ਹੁਣ ਪਰ ਇੰਜਣ ਵੀ ਕਰਾਤਾ ਸਾਲਾ, ਹੁਣ ਵੀ ਕੰਮ ਦਾ ਵੇਖੋ ਕਿੰਨਾ ਕੰਮ ਆ ਦੇਈ ਜਾਂਦਾ ਟਰੈਕਟਰ। ਚੱਕਰ ਹੈਗਾ 6 650 ਚੱਕਰ ਹੈਗਾ। ਇਹ ਡਰਾਈਵਰੀ ਹੈ, ਇਹ ਹਾਲੈਂਡ ਦੀ ਡਰਾਈਵਰੀ ਮਾੜੀ ਬੰਦੇ ਤੇ ਨਹੀਂ ਕਰ ਸਕਦਾ ਕੋਈ। ਮਗਰਾੜ ਵਿੰਗੇ ਕਰਦੇ ਜਾ ਕੇ। ਇਹ ਆਈਆਂ 830 ਰੁਪਏ ਦੀਆਂ, ਠੀਕ ਹੈ ਜੀ। ਜੂਗਾ ਵਿੰਗਾ ਹੋ ਗਿਆ ਮਗਰਾੜ ਵਾਲਾ ਪਤੰਦਰਾ।
ਨਹੀਂ ਨਹੀਂ, ਕੁਛ ਨਹੀਂ।
ਆਓ ਇਹ ਜੜ ਚੋਂ ਮਰੋੜਿਆ ਗਿਆ ਪੱਤਾ ਬਸ, ਆਓ ਇਹ ਜੜ ਚੋਂ ਟੁੱਟ ਗਿਆ। ਲੈ ਵੀ ਮਿੱਤਰੋ, ਪੱਟੀ ਪੁੱਟੀ ਆਪਾਂ ਭਾਰਤੀ ਮਿਸਤਰੀ ਕੜਕੇ ਲਵਪ੍ਰੀਤ। ਵੈਸੇ 26 ਇੰਚੀ ਦੇ ਹਿਸਾਬ ਤੇ ਚੰਗੀ ਹੈ, ਪਰ ਆਹ ਦੇਖੋ ਹੁਣ ਧੁੱਪ ਲੱਗੀ ਜਾਂਦੀ, ਇਹਨੂੰ ਆਲੂ ਫੁੱਟਣਾ ਹੀ ਹੈ। ਮਿੱਟੀ ਵੇਖੋ ਲੈ ਇੰਨੀ ਕੀ ਪਈ ਉੱਪਰ। ਡਰ ਕੇ ਡਿੱਗਿਆ ਫੇਰ ਕੋਈ ਨਹੀਂ ਤੈਰਿਆ ਜਾਣਾ ਫੇਰ ਤਾਂ ਬਸ। ਓਏ ਇੱਕ ਇੱਕ ਹੀ ਰਹਿ ਕਰੋ ਇਹਦੇ ਤੇ, ਤੂੰ ਮਗਰ ਰਹਿ ਤੇਰਾ। ਆ ਵੇਖੀ, ਆ ਤਾਂ ਨਾਟ ਹੀ ਖੁੱਲਿਆ ਪਿਆ ਕੰਜਰਾ, ਮਰਾਏਗਾ।
ਕੌਣ ਨੀਂਦਾ?
ਉਹ ਵੇ ਓਏ ਇੱਕ ਪਾਸੇ ਹੀ ਆਇਆ ਫਿਰਦਾ ਚਾਈਨਾ। ਓਏ ਕੋਈ ਢਿੱਲੀ ਢੁੱਲੀ ਹੋਈ ਨਾ ਪਲੇਟ ਤੇ ਲੈ ਕੇ ਥੱਲੇ ਵੱਜੀ। ਆਵੇ ਜਿਹੜੇ ਜਿਹੜੇ ਵੀਰਾਂ ਨੂੰ ਯਾਰ ਝਟਕੇ ਬਾਰੇ ਜਾਣਕਾਰੀ ਹੈ ਜਾਂ ਕਿਹੜਾ ਸਸਤੇ ਤੋਂ ਸਸਤਾ ਤੇ ਚੰਗੇ ਤੋਂ ਚੰਗਾ, ਉਹਦੇ ਬਾਰੇ ਸਾਨੂੰ ਦੱਸੋ।
ਆਇਆ ਤਾਂ
ਤੇ ਡੌਲੇ ਬੜੇ ਕੱਢੇ ਮਨਦੀਪ ਸਿੰਘ ਤੂੰ,
ਉਹਲੇ ਕਿਹੜੇ ਆ ਭਰਾ? ਬੜੇ ਪਏ ਭਰਾ।
ਨਾਟ ਹੀ ਨਾਟ ਪਏ ਮਿੱਤਰੋ। ਲੈ ਵੀ ਕਹਿੰਦੇ ਅੱਜ ਪੁਲ ਤੋਂ ਦੀ ਲੰਘਣ ਲੱਗੇ ਆ, ਊਂ ਤਾਂ ਅੱਗੇ ਵੀ ਲੰਘੇ ਸੀ ਆਪਾਂ, ਤੇ
ਉਹਦਾ ਆਉਂਦਾ ਨਹੀਂ ਮਗਰਲਾ।
ਆਊਗਾ ਉਹਨੇ ਕਿੱਥੇ ਜਾਣਾ।
ਝਟਕੇ ਬਹੁਤ ਮਾਰਦੀਆਂ ਜਾਲਦੀਆਂ ਹੀ ਓਏ।
ਆਪਾਂ ਨੂੰ ਟਾਇਰ ਦਾ ਤਿੰਨਾਂ ਨੂੰ ਹੀ ਨਹੀਂ ਆਉਂਦਾ।
ਮੈਨੂੰ ਤਾਂ ਆਉਂਦਾ, ਪਰ ਬਈ ਜਦੋਂ ਡਿੱਗਿਆ ਦੂਜੂ, ਮੰਨ ਲਾ ਡਰ ਕੇ ਡਿੱਗਿਆ ਫੇਰ ਕੋਈ ਨਹੀਂ ਤੈਰਿਆ ਜਾਣਾ ਫੇਰ ਤਾਂ ਬਸ। ਓਏ ਇੱਕ ਇੱਕ ਹੀ ਰਹਿ ਕਰੋ ਇਹਦੇ ਤੇ, ਤੂੰ ਮਗਰ ਰਹਿ ਤੇਰਾ। ਥੱਲੇ ਨਾ ਉਹ ਭੈਣ ਦਾ ਵੀਰਾ ਕਿੱਧਰ ਅੜ ਗਿਆ ਸੀ। ਹਾਂ,
ਮੈਂ ਤਾਂ ਚਾਰ ਵਾਰੀ ਲੰਘਾ, ਮੈਂ ਤਾਂ ਇਹੀ ਲੱਗਦਾ ਵੀ ਜਮਾਂ ਹੀ ਸੜਕ ਤੇ ਹੀ ਤੁਰੇ ਫਿਰਦੇ ਆ।
ਥੱਲੇ ਨਾ ਵੇਖ ਕੇ ਕਰਦੇ,
ਉਹ ਬਹੁਤ ਭੈੜਾ ਹੋਇਆ ਨਾ ਮਨਦੀਪ,
ਥੱਲੇ ਨਾ।
ਠੀਕ ਹੈ ਵੀਰ, ਆਵਾਜ਼ ਤਾਂ ਹੀ ਕੋਈ ਨਹੀਂ ਹੈ ਕੀ ਨਾ।
ਮੇਰਾ ਤੇਲ ਮਚਾਉਣ ਮਾਰਾ ਐਂ ਹੋਇਆ ਫਿਰਦਾ।
ਹਾਂ ਹਾਂ,
ਮੈਂ ਤਾਂ ਚਾਹ ਚੜਿਆ ਪਿਆ ਵੀ ਇਹਦੇ ਜਿੰਨੇ ਵਾਰੀ ਮਰਜ਼ੀ ਲੰਘ ਜੀ।
ਚਾਹ ਚੜਿਆ ਪਿਆ ਤੇ ਗਾਂਹ ਵਾਲੇ ਤੋਂ ਕਿਵੇਂ ਲੰਘਾਂਗੇ?
ਹਾਂ,
ਲੈ ਵੀ ਦੇਖੋ ਭਾਈ,
ਮੋਬਾਈਲ ਨਾ ਡੇਗ ਲਈ ਤੂੰ।
ਆਇਆ ਕਰਤੇ ਤੇ ਮਗਰ ਹੀ ਦਿੰਦਾ ਹੱਥ ਕਿਹੜਾ ਮੋੜੇ
ਮੋਬਾਈਲ ਤਾਂ ਮੈਂ ਫੜਿਆ ਦੋਵਾਂ ਹੱਥਾਂ ਨਾਲ ਪੂਰਾ, ਐ ਨਹੀਂ ਫੜਿਆ ਗਿਆ ਏਡਾ ਭਰਾਵਾ, ਕੰਨਾਂ ਦਾ ਕੱਚਾ ਥੋੜੀ ਆਪਾਂ। ਫੋਨ ਨਾ ਸੱਟ ਲਗੇ ਭਰਾਵਾ।
ਕੰਟਾ ਦੇ ਤੁਰੇ ਫਿਰਦੇ। ਇਹਨੂੰ ਹੱਥ ਤੱਕ ਮਾੜੀ ਬੰਨੀ ਜੀ।
ਯਾਰ ਉਦੋਂ ਅਸੀਂ ਵੇਖ ਲਾ ਹਜੇ ਕੁਛ ਵੀ ਨਹੀਂ ਬਣਿਆ ਸੀ, ਉਹੀ ਆ ਗਏ ਮੈਂ ਤੇ ਗਿਆਨੀ। ਅੱਜ ਪਤਾ ਨਹੀਂ ਕਾਹਤੋਂ ਭੈ ਜਾ ਹੁੰਦਾ।
ਥੱਲੇ ਨਾ ਮੈਂ ਝੜਕ ਜੀ ਮੜਾ ਯਾਰ
ਉਦੇ ਬਈ ਬੂਟ ਪਾਈ ਇੱਕ, ਅੱਜ ਚੱਪਲਾਂ ਦਾ ਡਰ ਹੈ।
ਇਹ ਕਿਹਦੇ ਆਇਆ ਨਾ ਦੂਜਾ ਗੁਰਵਿੰਦਰ ਆ, ਥੱਲੇ ਵੀ ਸਪੋਰਟ ਉਨੀ ਹੈ ਨਹੀਂ।
ਹੂੰ ਆ ਵੇਖੀ, ਆ ਤਾਂ ਨਾਟ ਹੀ ਖੁੱਲਿਆ ਪਿਆ ਕੰਜਰਾ, ਮਰਾਏਗਾ।
ਕੌਣ ਨੀਂਦਾ?
ਲੰਘ ਚੱਲ ਯਾਰ ਤੂੰ ਛੇਤੀ ਛੇਤੀ।
ਉਹ ਵੇ ਓਏ ਇੱਕ ਪਾਸੇ ਹੀ ਆਇਆ ਫਿਰਦਾ ਚਾਈਨਾ।
ਹਾਂ, ਕੋਈ ਨਹੀਂ ਕੋਈ ਨਹੀਂ, ਆ ਜਾ ਆ ਜਾ। ਇਹ ਨਹੀਂ ਚੀਜ਼ਾਂ ਨੋਟ ਕਰਾਂਗਾ, ਮੈਂ ਤਾਂ ਲੰਘਿਆ ਹੀ ਆ ਤੋਂ ਦੀ।
ਆ ਵੇਖੀ ਨਾਟ ਕਿੰਨੇ ਪਾਏ ਆ ਯਾਰ।
ਉਹਨਾਂ ਸਿਰ ਤੇ ਖੜਨਾ ਆਪਾਂ ਵੀ ਤਿੰਨਾਂ ਨੇ।
ਹਾਂ,
ਇਹ ਆ ਗੁਰਵਿੰਦਰ, ਆਹ ਚੀਜ਼ ਤਾਂ ਤੇਰੀ ਵਾਕਈ ਨੋਟ ਕਰੀ ਯਾਰ, ਹਨਾ?
ਇਹ ਤਾਂ ਇਹ ਨਹੀਂ ਕਰੀ, ਮੈਂ ਤਾਂ ਕਰੀ ਨਹੀਂ।
ਦੇਖੀ ਬਈ ਮੜਾ ਯਾਰ, ਹੁਣ ਚੰਬ ਚੜ ਗਈ ਸਾਨੂੰ ਥੋੜੀ।
ਵਾਹਿਗੁਰੂ, ਆਪਣੇ ਬੰਦੇ ਵਿਚਾਰੇ ਲੇਬਰ ਡੀਕੀ ਜਾਂਦੀ, ਆਲੰਗ ਵਾਲੀ ਗੱਲ ਕਰਨ ਚੱਲੇ ਆ।
ਆ ਸਹੀ ਆ, ਉਹੀ ਆ ਕੱਲਾ ਉਹ ਨਾਰ ਹਿੱਲੇ ਪਏ ਤੇਰੇ ਚੈਨਲ ਦੇ ਉਹ ਪਰਲੇ ਪਿੱਛੇ ਉਹ ਤਾਂ
ਇੱਧਰ ਦੀ ਹੋ ਗਈ। ਉਹ ਇੱਕ ਪਿੱਛੇ ਹੋਇਆ ਪਿਆ ਇੱਕ ਨਟ ਚਾਈਨਰ।
आज कोई बात नहीं, लग जाएगा।
ਹਾਂ
ਲੱਗ तो जाएगा, हमारी ना छाल लग जाए भाई साहब।
कूदना आता है?
अरे भाई क्या बात कर रहे हो?
इनको तो सब कुछ आता
ਕੋਈ ਚੱਕਰ ਨਹੀਂ ਆ ਨਹੀਂ ਹਿਲਦੀਆਂ
कूदना नहीं आता था तो यहाँ थोड़ी काम करते।
है।
ਅੰਬਰੜਾ ਆ ਨਹੀਂ ਜਰਕ ਖਾਂਦੇਗਾ।
हाँ
ਕਰ ਦੋਗੇ ਮਹੀਨੇ ਚ ਰੈਡੀ?
ਅੱਛਾ ਜੀ,
ਇੱਧਰ ਵੀ ਮਾਰ
ਲੈ ਵੀ ਇਹ ਮਾਰ ਦਿੰਨੇ ਆ ਭਰਾਵਾ।
ਆ ਆ ਹੁਣ
ਯਾਰ ਵੱਡੀ ਵੀ ਬਹੁਤ ਆ ਨਹਿਰ ਮਨਦੀਪ, ਅੱਜ ਪਤਾ ਲੱਗਾ ਏਡੀ ਨਹਿਰ ਹੈ।
ਐ ਨਾ ਪੂਰੀ ਬਈ ਪਹਿਲੀ ਪਹਿਲੀ ਰੀ ਲੰਘੀ ਜਾਂਦਾ ਨਾ ਜੋ ਇਹਦੇ ਦੇ ਪਲੇਟਾਂ ਤੋਂ ਦੀ, ਇਹਦੇ ਤੇ ਨਹੀਂ, ਪਲੇਟਾਂ ਤੋਂ ਦੀ ਲੰਘ ਜਾਂਗੇ।
ਕਦੋਂ ਦੇ ਤੁਰੇ ਆਉਣੇ ਆ ਯਾਰ। ਉਹਦੇ ਤਾਂ ਇੰਨਾ ਉੱਤੋਂ ਦੀ ਲੰਘਾਏਗਾ ਹੈ, ਮੈਥੋਂ ਤਾਂ ਨਹੀਂ ਲੰਘਿਆ ਜਾਣਾਗਾ। ਅੱਛਾ ਪਲੇਟਾਂ ਪਾਂਗਾ ਪੰਗਾ ਕਾਲਬ ਕਰਿਆ ਪਿਆ ਹੈ, ਫੇਰ ਤਾਂ ਠੀਕ ਹੈ ਯਾਰ ਕੰਮ।
ਹਾਂ ਪਾਂਗਾ ਹਾਂ
ਕਿੰਨੇ ਨਾਟ ਆ ਯਾਰ ਵੇਖੀ, 1 2 3 4 5 6 7 1 ਚ 1 2 3 4 5।
ਕਰੋੜਾਂ ਦੇ ਹਿਸਾਬ ਨਾਲ ਲੱਗ ਗਏ ਇੱਥੇ।
ਹਾਂ ਵੇਖ ਯਾਰ, ਹਾਂ
ਤੇ ਉਹ ਜਿਹੜੀ ਦੂਜੇ ਪਾਸੇ ਵਿੱਚ ਵਿਊ ਤਾਂ ਬਹੁਤ ਤਕੜਾ ਯਾਰ ਹਨਾ।
ਵਿਊ ਤਾਂ ਐਂਡ ਹੀ ਹੈ ਬਾਬੇ।
ਹਾਂ ਕੈਸਾ ਹੈ
ਹੋ ਗਿਆ ਕੰਮ ਵੇਖੋ ਯਾਰ, ਕਿੰਨੇ ਦਿਨਾਂ ਬਾਅਦ ਆਏ ਆ। ਹਾਂ ਇਹ ਪਲੇਟਾਂ ਦਾ ਵੀ ਖਤਰਾ ਲੱਗਦਾ ਮੈਨੂੰ ਤਾਂ ਸਾਲਿਆ, ਕਿਤੇ ਢਿੱਲੀ ਢੁੱਲੀ ਹੋ ਕੇ ਥੱਲੇ ਜਾ। ਆਹ ਪੌਲੀ ਬਣ ਗਿਆ ਸਮਝ ਲੈ, ਬਣ ਗਈ ਗੱਲ।
ਇਹਨੂੰ ਕਿਤੇ ਕਿਤੇ ਤੋਂ
ਉਹ ਭਰਾਵਾ ਮੋਰੇ ਵਿੱਚ ਦੀ ਤਾਂ ਡਰ ਲੱਗੂਗਾ।
ਨਹੀਂ ਲੱਗਦਾ
ਉਹ ਵੇਖੀ, ਇਹ ਤਾਂ ਯਾਰ ਜਮਾਂ ਹੀ ਬੇਫਿਕਰ ਹੋ ਕੇ ਤੁਰਿਆ ਫਿਰਦਾ ਲੈ।
ਆਹ ਬਾਤਾਂ ਆ ਗਈ।
ਓਏ ਕੋਈ ਢਿੱਲੀ ਢੁੱਲੀ ਹੋਈ ਨਾ ਪਲੇਟ ਤੇ ਲੈ ਕੇ ਥੱਲੇ ਵੱਜੀ ਆਵੇ,
ਉਹ ਨਹੀਂ ਭਰਾਵਾ ਤੇ ਚੜਾ ਇਹਨਾਂ ਪਲੇਟਾਂ ਦਾ
ਖੜਕਾ ਹੁੰਦਾ ਪਤੰਦਰਾ। ਮੈਂ ਤਾਂ ਇਹਨਾਂ ਉੱਤੇ ਜਾਊਂਗਾ ਭਰਾਵਾ ਯਾਰ, ਤਾਂ ਨਟਾਂ ਉੱਤੋਂ ਨਹੀਂ ਜਾਣਗੇ।
ਆ ਵੀ ਯਾਰ ਆ ਚੀਜ਼ ਵੇਖ ਲਿਆ, ਟੱਚ ਲੱਗੇ ਵੇ ਹੁਣ ਨਹੀਂ ਹਿਲਦੀਆਂ ਇਹ।
ਟੱਚ ਨਾ ਲਾ ਦੇ ਕਿਤੇ ਹੋਰ ਕੋ ਲਾਤਾ ਇਹਨਾਂ ਨੇ। ਟੱਚ ਤਾਂ ਫਿਰ ਪੱਟੀ ਬੈਠੇ ਆ ਥੱਲੇ ਵੜ ਕੇ ਇਹ।
ਭਰਾਵਾ ਇੱਧਰਲੇ ਪਾਸੇ ਨਹੀਂ ਲਾਏ, ਇੱਧਰ ਆਏ ਆ ਕੀ ਲੱਗੇ ਆ? ਆਹ ਆ ਕੀ ਹੈ ਦੱਸ? ਆ ਵੀ ਆ ਸਾਰੀਆਂ ਪਲੇਟਾਂ ਜੋੜੀਆਂ ਹੋਈਆਂ
ਅੱਛਾ ਲੱਗੇ ਆ ਟੱਚ?
ਹੁਣ ਲਾਏ ਕਰਾ ਪਏ ਪਏ
ਹਾਂ ਮਾੜੇ ਮਾੜੇ ਲਾਏ ਆ। ਆਹ ਤਾਂ ਥੱਲੇ ਮੌਤ ਹੀ ਦੀਂਦੀ ਆ। ਇੱਕ ਆ ਵੇਖੀ ਜੰਪ ਲੈਂਦੀ ਆ, ਚੈਪ ਜਾਂਦੀ ਆ।
ਐ ਤਾਂ ਯਾਰ ਮੈਂ ਜਦੋਂ ਤੂੰ ਤੁਰਦਾ ਆ ਹੌਲੀਆਂ ਹੀ ਆ ਇਹਨਾਂ ਦਾ
ਉੱਚਾ ਹੋਇਆ ਕੰਮ ਨਾ ਹੋਏ।
ਇਹਨਾਂ ਤੇ ਤੁਰਦਾ ਉਹ, ਇਹ ਤਾਂ ਉਹੀ ਕਾਲ ਵਾਲੀਆਂ ਹੀ ਆ ਅਕਸਰ, ਇਹ ਵੱਡੀਆਂ ਥੋੜੀਆਂ ਜਿਹੀਆਂ।
ਇੱਧਰ ਬਾਬੇ
ਲੈ ਵੀ ਮਿੱਤਰੋ ਕਹਿੰਦੇ ਬਣ ਜਾਣਾ ਲੱਗਦਾ ਕਣਕਾਂ ਵੇਲੇ ਨੂੰ। ਉਮੀਦ ਹੈ ਨਹੀਂ ਬਣਦਾ, ਨਹੀਂ ਚੱਲਦਾ ਕਣਕਾਂ ਵੇਲੇ
ਚੱਲਦਾ ਬਾਬੇ ਮਹੀਨੇ ਚ ਕੀ ਕਰ ਦੇਣਗੇ ਇਹ? ਅਜੇ ਕ੍ਰੈਸ਼ਰ ਪਾਉਣਾ, ਸਾਰਾ ਕੁਝ ਕਰਨਾ
ਕ੍ਰੈਸ਼ਰ। ਇਹ ਹਿਸਾਬ ਨਾਲ ਯਾਰ ਕ੍ਰੈਸ਼ਰ ਤਾਂ ਪਊ ਬਹੁਤ ਥੋੜਾ ਗੁਰਤੇਜ ਯਾਰ। ਆਹ ਤਾਂ ਕਾਲਬ ਤਾਂ ਇਹਨਾਂ ਨੇ ਜਮਾਂ ਬਰਾਬਰ ਕਰਤਾ ਤੇ ਕ੍ਰੈਸ਼ਰ ਕਿਹੜਾ ਰਹਿ ਗਿਆ ਫਿਰ ਆ
ਨਹੀਂ ਨਾ ਇਹ ਫੁੱਟ ਇਹਦੇ ਉੱਤੋਂ ਹੀ ਪਾਉਣਗੇ ਯਾਰ, ਇਹਦੇ ਬਰੋਬਰ ਥੋੜਾ ਪਾਉਣਗੇ ਤੁਸੀਂ ਜਾਣੇ ਆ।
ਪਤਾ ਹੁਣ ਕਿਵੇਂ ਪਾਉਣਗੇ
ਯਾਰ? 6-7 ਇੰਚੀ ਪਾਉਣਗੇ ਬਸ ਮੇਰੇ ਹਿਸਾਬ ਤਾਂ, ਜਾਂ 8 ਇੰਚੀ ਕਰ ਲਾ। ਮੈਨੂੰ ਤਾਂ ਐਂ ਕਿਤੇ ਉਹ ਗਾਡਰਾਂ ਹੀ ਲਗੋ ਦੇਣਗੇ ਸਾਰੀਆਂ ਥੱਲੇ।
ਥੱਲੇ ਕਰਨਾ ਇਸ ਨਾਲ ਨੀਵਾਂ ਆ ਜਾਣਾ ਕੰਮ
ਹੋਰ
ਪਤਾ ਨਹੀਂ ਇਹਨਾਂ ਦਾ ਯਾਰ ਕੀ ਸਿਸਟਮ ਹੈ, ਪੁੱਛਣ ਵਾਲਾ ਇਹਨਾਂ ਦਾ।
ਇਹਦਾ। ਇਹਦਾ ਹਿਸਾਬ ਨਾਲ ਫਿਰ 3 ਫੁੱਟ ਉੱਚਾ ਹੋਇਆ।
ਕਿੱਥੇ ਖੜਾ ਮੋਟਰਸਾਈਕਲ ਆਪਣਾ?
ਆਓ ਵੀ ਆਪਣਾ ਕੋਠੇ 'ਤੇ ਖੜਾ ਬਾਬੇ।
ਆ ਜਾਲ ਜਾ ਲੈ ਕੇ ਚੱਲ ਗਏ ਨਾ ਆ ਜਾਲ।
ਹੈਂ
ਕਿਉਂ ਬਈ?
ਹੈਂ
ਚੱਲ ਲਿਆ ਯਾਰ ਦਾ ਉਹਦਾ ਬੰਦੇ ਡੀਕੀ ਜਾਂਦੇ ਸਾਡੇ ਉੱਥੇ।
3 3.5 ਫੁੱਟਾ ਉੱਚਾ।
ਕੀ ਕਰਨਾ ਪੰਪ ਤੇ ਕੀ ਕਰਨਾ ਜਾਂ ਲਈ ਕਿਤੇ ਯਾਰ
ਉਹ ਆਲੂਆਂ ਵਾਲੀ ਲੇਬਰ ਨਾਲ ਗੱਲ ਕਰਨੀ ਐ।
ਆਲੂਆਂ ਵਾਲੀ ਲੇਬਰ ਨਾਲ ਇਧਰੋਂ ਨਹੀਂ ਮੁੜ ਜਾ ਕਰੂਗਾ ਇਹ, ਕਿਉਂਕਿ ਪੁਲ ਚੌੜਾ ਬਹੁਤ ਆ।
ਹੈ।
ਉਹ ਉੱਥੇ ਜੇ ਜਾ ਕੇ ਤਾਂ ਐਂ ਲੱਗਦਾ ਵੀ ਐਂ ਕਿਵੇਂ ਮੋੜਿਆ ਕਰਾਂਗੇ, ਕਿੱਕਰ ਕੁੱਕਰ ਪੱਟਣੀ ਪਊਗੀ।
ਹਾਂ,
ਪਰ ਅਕਸਰ ਆ
ਨਹੀਂ ਆ ਮਸ਼ੀਨ ਵਾਲੇ ਨੂੰ ਔਖਾ ਹੋਊਗਾ ਨਾ।
ਨਹੀਂ ਮੁੜ ਜਾ ਕਰੂ, ਚੌੜਾ ਬਹੁਤ ਆ ਭਰਾਵਾ, ਕਿੱਥੇ ਪਿਆ
ਓਏ ਨਹੀਂ, ਇੱਥੋਂ ਕਿੱਧਰ ਇੱਧਰ ਆਊਗਾ ਇੱਥੇ।
ਕਿਵੇਂ।
ਆਹ ਪੱਧਰਾ ਕਰਨਾ ਪਊਗਾ ਸਾਰਾ।
ਉਹ ਨਹੀਂ ਮੁੜੂਗੀ ਭਰਾਵਾ, ਹੱਸ ਕੇ ਇੱਥੋਂ ਆ ਵੇਖ ਲੈ, ਉਹ ਅਗਲੀ ਕੰਨੀ ਦੂਰ ਆ ਨਾ, ਖੁੱਲਾ ਹੋ ਗਿਆ ਮੋੜ, ਐਡੀ ਨੀ ਗੱਲ।
ਮੈਂ ਤਾਂ ਤੈਨੂੰ ਮੈਂ
ਜੇ ਤਾਂ ਇਹ ਪੁਲ 11 ਫੁੱਟ ਹੁੰਦਾ ਫੇਰ ਨਹੀਂ ਮੁੜਦਾ ਜੀ, ਜਿਵੇਂ ਇਹ ਗਾਂਹ ਲਿਆਇਆ ਪਰੜੀ ਤੋਂ ਕਿੱਥੇ ਲਿਆਏ ਇਹ, ਹੁਣ ਨਹੀਂ ਕੋਈ ਚੱਕਰ।
ਅੱਛਾ, ਵਿੱਚ ਇਹ ਅੜਾਈ ਜਾਂਦੇ ਤੇਰੇ ਕੋਲ ਖੜ ਜਾਂਦੇ ਆ।
ਪਰ ਇੰਨਾ ਵੀ ਜਿਵੇਂ ਉੱਚਾ ਹੋ ਜਾਣਾ ਇਹਨੇ, ਇੱਥੇ ਇੱਥੇ ਆ ਤੇ ਇਧਰੋਂ ਢਾਲ ਫੁੱਲ ਬਣੂਗੀ। ਇੱਥੋਂ ਤਾਂ ਡੀ do I ਤਾਂ ਅੱਗਾ ਚੱਕ ਕੇ ਲੰਘੂਗਾ 11 ਫੁੱਟੀ ਤੇ। ਆਹ ਤਾਂ ਇੰਨਾ ਖੁੱਲਾ ਕਰਨਾ ਪਊ, ਥੋੜਾ ਜਿਹਾ ਥੋੜਾ ਹੀ ਕਰਨਾ ਪਊਗਾ, ਗਾਡਰਾਂ ਗੁਡਰਾਂ ਚੱਕ।
ਕੀ ਚੱਲ ਆ ਬਤਾ, ਮੈਂ ਕਹੂੰਗਾ ਮੈਂ ਉੱਥੋਂ ਲੇਟ ਹੋ ਗਿਆ ਖੇਤੋਂ ਹੀ।
ਲਓ ਜੀ ਬਾਬਿਓ, ਗੱਲ ਕਰਿ ਆਂਦੀ ਗੱਟੇ ਦਾ ਕੋਈ ਉੱਕਾ ਪੁੱਕਾ ਕਰਿਆ ਜਾਂਦਾ ਵਾਹਣ ਚ ਚੁੱਕ ਕੇ ਤੇ ਟਰਾਲੀ 'ਚ ਸੱਟ ਕੇ ਟੋਕਰ ਆਣਾ, ਤਾਂ ਉਦੋਂ ਬਾਅਦ ਢੇਰ ਲਾ ਕੇ ਤੇ ਢੇਰ ਤੋਂ ਬਾਅਦ ਛਾਂਟੀ ਕਰਕੇ ਤੇ ਗੱਟੇ ਸਿਆਉਣ ਤੱਕ ਤੇ ਭਰਨ ਤੱਕ ਤੋਲ ਕੇ ਉੱਕਾ ਪੱਕਾ 8500 ਰੁਪਈਆ ਕਿੱਲਾ।
ਕਿੱਲਾ
ਠੀਕ ਹੈ ਜੀ, ਗਾਂਹ ਹੁਣ ਰੱਬ ਰਾਖਾ।
400 ਕਿੱਲਾ ਆ ਕਰ ਲਾ ਪਰੇ ਓਏ, ਐੜਾ ਗੜਾ ਦਾ ਭੈਣ ਚ।
ਤੇ ਮਹਿੰਗਾ ਸਸਤਾ, ਪਰ ਆਲੂ ਚੁਗਿਆ ਹੁਣ ਮੌਸਮ ਵੀ ਕੱਚਾ, ਜੇ ਸਵੇਰ ਤੱਕ ਨਾ ਮੀਂਹ ਆਇਆ ਤਾਂ ਸਵੇਰੇ ਲੱਗਣਾ ਹੈ। ਪੁਲ ਦਾ ਨਜ਼ਾਰਾ ਦੇਖ ਯਾਰ ਤੂੰ। ਅਏ ਡਰਾਈਵਰ ਦਾ ਵੀ ਨਹੀਂ ਕੀ ਕਰਕੇ, ਡਰਾਈਵਰ ਦਾ ਆਹ ਟਾਇਰ ਲਈਏ ਆਪਾਂ ਟਰਾਲੀ ਵਾਸਤੇ ਘੋੜਾ। ਲੈ ਵੀ ਜੱਟੋ ਕਹਿੰਦੇ ਥਾਪੀਆਂ ਮਾਰੀ ਜਾਂਦੇ 18 ਦੇ ਟਾਇਰ ਵੀ ਆਪਣੇ। ਆਹ ਤੁਹਾਨੂੰ ਦਿਖਾ ਦਈਏ ਆਲੂ ਖਾਦੇ ਉਹਨਾਂ ਦੇ, ਆਹ ਨੁਕਸਾਨ ਹੈ, ਕੁਛ ਉੱਥੇ ਸਿੱਟੇ ਪਏ ਆ, ਉਹੀ ਢੱਕ ਤੇ ਚਲੋ ਨਾਲ। ਆਹ ਬੀਜ ਢਕਿਆ ਪਿਆ ਆਪਣਾ। ਤੇ ਦੂਜੇ ਪਾਸੇ ਤੁਹਾਨੂੰ ਦਿਖਾਉਣਾ ਮੈਂ ਟਰੈਕਟਰ ਆਪਣਾ, ਇਹਦੇ ਨਾ ਕੀ ਕਹਿੰਦੇ ਹੁੰਦੇ ਆ, ਆਹ ਚੀਜ਼ਾਂ ਲੱਗੀਆਂ ਟੇਪਾਂ ਟੂਪਾਂ, ਬਾਹਲਾ ਬੁਰਾ ਹਾਲ ਹੋਇਆ ਪਿਆ। ਜਾਣੀ ਹੁਣ ਰੰਗ ਰੁੰਗ ਮਾਰਾਂਗੇ ਆਪਾਂ ਵਧੀਆ ਦਿਖਾਉਣ ਜੋਗਾ ਤੁਹਾਨੂੰ ਕਰਾਂਗੇ। ਅੱਜ ਵੱਡਾ ਬਾਈ ਆਪਣਾ ਆਈ ਜਾਂਦਾ, ਜਿਹੜਾ ਬਾਈ YouTube ਤੋਂ ਆਪਣੇ ਨਾਲ ਵੱਡਾ ਭਰਾ ਆਪਣਾ ਕਾਫੀ ਟਾਈਮ ਦਾ ਆਪਣੇ ਨਾਲ ਜੁੜਿਆ ਹੋਇਆ, ਤੇ ਉਹ ਵੀਰ ਆ ਰਿਹਾ। ਤੇ ਉਹ ਐਂ ਹੁੰਦਾ ਯਾਰ ਅਗਲਾ ਆਖੂਗਾ ਕੀ ਟਰੈਕਟਰ ਦਾ ਹਾਲ ਬਣਾਇਆ। ਤੇ ਹੁਣ ਅੱਜ ਮੈਂ ਲਾਉਣ ਲੱਗਿਆ, ਪਿਛਲੇ ਸਾਲ ਜਨਵਰੀ 31 ਦੇ ਇਹ 'ਤੇ ਫੁੱਲ ਲੱਗੇ ਸੀਗੇ, ਮੈਰਿਜ ਸੀਗੀ ਉਦੋਂ 10 ਦੀ, ਤੇ ਉਦੋਂ ਦੇ ਮੰਨ ਲਓ ਇਹਦੇ 'ਤੇ ਆਹ ਚੇਪੀਆਂ ਉਵੇਂ ਹੀ ਲੱਗੀਆਂ, ਧਵਾ ਧੂ ਦਿੰਦੇ ਸੀ ਚੱਲ ਉਤਰ ਜਾਣਗੀਆਂ, ਪਰ ਉਤਰੀਆਂ ਹੀ ਨਹੀਂ ਗੀਆਂ। ਆਹ ਹੁਣ ਐਂ ਰਗੜ ਰਗੜ ਲਾਉਣਾ ਪੈਂਦਾ। ਆਹ ਰੰਗ ਥੋੜ੍ਹਾ ਜਿਹਾ ਆਪਾਂ ਮਾਰਾਂਗੇ ਹੁਣ ਆਪ ਬਾਅਦ 'ਚੋਂ ਪੇਂਟ ਉਹਦੇ ਵਾਲਾ, ਇਹਦਾ ਬਲੂ ਵੀ ਆਉਂਦਾ ਨਾ ਹੋਲੈਂਡ ਦਾ। ਤੇ ਬਾਕੀ ਪੇਂਟਾਂ ਪੂਟਾਂ 'ਤੇ ਦੁਬਾਰਾ ਕਰ ਦਿਆਂਗੇ, ਤੇ ਇੰਨੇ ਇੰਨੇ ਦਾ ਮੂੰਹ ਸਰ ਜਿਹਾ ਬਣਾਵਾਂਗੇ। ਇਹ ਤੋਂ ਪਹਿਲਾਂ ਆਪਾਂ ਇਹਦੇ ਹੁੱਕ ਲਵਾ ਕੇ ਲਿਆਂਦੀ, ਫਿਰ ਨੰਬਰ ਨੰਬਰ ਪਲੇਟ ਲਵਾਉਣ ਵਾਲੀ ਹੈ ਪੱਠਿਆਂ ਵਾਲੀ ਰੇਹੜੀ ਵਾਸਤੇ। ਤੇ ਆਹ ਇੱਕ ਟਾਇਰ ਪਵਾਇਆ ਅੱਜ ਇਹਦੇ, ਇਹ 1500 ਦਾ ਟਾਇਰ ਪਿਆ ਪੋਲੋ ਦਾ, 317 ਦਾ ਡਿਸਕਵਰ ਦੇ। ਇੱਕ ਡੀਲੈਕਸ ਸੀ ਆਪਣਾ ਪਹਿਲਾਂ ਰੇਹੜੀ 'ਤੇ, ਉਹ ਵਿਚਾਰਾ ਜਮਾਂ ਹੁਣ ਖਰਾਬ ਹੋਇਆ ਖੜ੍ਹਾ, ਮੈਂ ਕਿਹਾ ਉਹ ਤਾਂ ਫੇਰ ਹੀ ਚਲਾਵਾਂਗੇ, ਤੇ ਹੁੱਕ ਹੀ ਇਹਦੇ ਲਵਾ ਦਿੰਦੇ। ਤੇ હવે ਮਿਹਨਤ ਥੋੜ੍ਹੀ ਜਿਹੀ ਲੱਗਦੀ ਆ ਇਹ, ਪਰ ਇਹ ਲਾਉਣੇ ਹੀ ਪੈਣੇ ਹੁਣ, ਬਹੁਤ ਟਾਈਮ ਹੋ ਗਿਆ ਬੁਰਾ ਲੱਗਦਾ ਇਹਨੂੰ। ਬਾਕੀ ਫਿਰ ਤੁਹਾਨੂੰ ਅੱਗੇ ਦਿਖਾਵਾਂਗੇ, ਮੌਸਮ ਹਜੇ ਬਹੁਤ ਕੱਚਾ ਵੇ ਤੇ ਆਲੂ ਆ ਜਿਹੜੇ ਹੁਣ ਪਤਾ ਨਹੀਂ ਕਦੋਂ ਪੱਟੇ ਜਾਣਗੇ। ਲੈ ਵੀ ਵੀਰੋ, ਅੱਜ ਹੁਣ ਪੁੱਛਦੇ ਆ ਰੰਗ ਵਾਲੇ ਨੂੰ ਜਿਹੜਾ ਚਿੱਟਾ ਆਪਣੇ ਰਿਮਾਂ ਤੇ ਮਾਰਨਾ ਉਹਦੇ ਬਾਰੇ ਵੀ। ਤੇ ਫਿਲਹਾਲ ਕੇਰਾਂ ਆਪਾਂ ਆਹ ਦੋ ਆਈਆਂ ਮਿੱਤਰੋ ਸ਼ੀਸ਼ੀਆਂ, ਬਲੂ ਤੇ ਬਲੈਕ ਗ੍ਰੇ ਕਲਰ, ਬਾਡੀ ਵਾਲਾ ਤੇ ਸ਼ੋ ਵਾਲਾ। ਇਹ ਆਈਆਂ 830 ਰੁਪਈਏ ਦੀਆਂ, ਠੀਕ ਹੈ ਜੀ। ਤੇ ਇਹਦੇ ਨਾਲ ਦੇਣੇ ਹੁਣ ਕੋਈ ਬਣਦੀ ਗੱਲ ਕਿ ਨਹੀਂ। ਉਸ ਤੋਂ ਬਾਅਦ ਰਿਮਾਂ ਤੇ ਰਿੰਗ ਮਰਾਉਣਾ, ਤੇ ਮੀਂਹ ਕਰਕੇ ਨਾ ਤਾਂ ਆਲੂ ਪੱਟੇ ਜਾ ਰਹੇ ਆ, ਆਲੂਆਂ ਦਾ ਵੀ ਕੰਮ ਓਡਾ ਕੋਡਾ ਹੀ ਖੜਾ। ਪਹਿਲਾਂ ਸ਼ੋਅ ਦੇ ਅੰਦਰ ਟੱਚਿੰਗ ਕਰਕੇ ਦੇਖਾਂਗੇ ਵੀ ਕੋਈ ਕਿੱਦਾਂ ਦੀ ਗੱਲ ਬਣਦੀ ਹੈ, ਫਿਰ ਆਪਾਂ ਬਾਹਰੋਂ ਮੈਂ ਤੁਹਾਨੂੰ ਦਿਖਾਉਣਾ ਜਿਹੜੀ ਸ਼ੋਅ ਤੇ। ਵੈਸੇ ਇੱਕ ਤੁਹਾਨੂੰ ਦੱਸਦੀ ਵੀ ਜਿਹੜੀ ਆਹ ਰੀਨਲ ਇੱਥੋਂ ਤੱਕ ਆਪਣੀ ਸ਼ੋਅ ਸਾਰੀ ਰੀਨਲ ਆ, ਆ ਵੀ, ਆ ਵੀ, ਆ ਵੀ, ਤਿੰਨੇ ਪੱਲੇ, ਠੀਕ ਹੈ ਜੀ। ਉੱਧਰਲਾ ਪੱਲਾ ਵੀ। ਜਿਹੜੀ ਟਾਂਕੀ ਹੈ ਇਹ ਗੇਲੇ ਕਾ ਤੋਂ ਆਪਾਂ ਕਰਾਈ ਸੀ, ਪਹਿਲਾਂ ਵੀ ਕਰਾਈ ਸੀ, ਉਸ ਤੋਂ ਬਾਅਦ ਜਦੋਂ ਪਲੇਟਫਾਰਮ ਲੈਣ ਗਏ ਉਦੋਂ ਫੇਰ ਕਰਾਈ ਸੀ। ਪਰ ਹੁਣ ਥੋੜ੍ਹਾ ਜਿਹਾ ਪੇਪੜੀਆਂ ਜਿਹੀਆਂ ਬਣੀਆਂ ਪਈਆਂ ਇੱਥੇ ਤਾਂ, ਇਹ ਲੱਗਦਾ ਇੱਕ ਵਾਰੀ ਹੋਰ ਕਰਾਉਣੀ ਪੈ ਸਕਦੀ ਹੈ ਜੇ। ਅਤੇ ਇਹਦੇ ਹੁਣ ਕੇਰਾਂ ਟੱਚਿੰਗ ਜੀ ਕਰ ਦਿੰਦੇ ਯਾਰ ਮਾੜੀ ਮੋਟਾ, ਬਾਕੀ ਫੇਰ ਕਦੇ ਖੁਲਾ ਕੇ ਸਾਰਾ ਟਰੈਕਟਰ ਹੀ ਰੰਗ ਕਰਾ ਦਿਆਂਗੇ। ਅਤੇ ਸੁਪਰ ਸੀਡਰ ਦੇ ਵਿੱਚ ਰੂਟਾਵੇਟਰ ਕੱਢਣਾ ਹਜੇ, ਕਿਉਂਕਿ ਮੱਕੀ ਬੀਜਾਂਗੇ ਨਾਲ ਦੀ ਨਾਲ, ਕੰਮ ਬਹੁਤ ਚੱਲੀ ਜਾਂਦੇ ਆ ਜ਼ੋਰਾਂ 'ਤੇ ਹਜੇ, ਅਤੇ ਮੀਂਹ ਨੇ ਕੰਮ ਠੰਡਾ ਪਾ ਰੱਖਿਆ। ਆਹ ਤਾਂ ਮਿੱਤਰ ਵਿੱਚੋਂ ਚਿੱਟੀ ਹੁੰਦੀ ਹੈ ਮੇਰਾ ਖਿਆਲ ਹੈ ਨਾ, ਅਤੇ ਇਹਦੀ ਟੱਚਿੰਗ ਇੱਥੇ ਕਰਕੇ ਦੇਣੇ ਆ ਫਿਰ ਆਪਾਂ। ਹੁਣ ਰੰਗ ਰੁੰਗ ਜਿਹਾ ਲਾ ਲਈਏ ਪਹਿਲਾਂ ਮਾੜਾ ਜਿਹਾ, ਪਰ ਪਾਣੀ ਨਿਕਲ ਜਾਂਦਾ ਲੈ, ਇੰਨਾ ਪਾਣੀ ਨਿਕਲ ਗਿਆ। ਮੈਂ ਤਾਂ ਵੈਸੇ ਹੀ ਖੋਲ੍ਹਿਆ ਜਾਂਦਾ, ਟੈਂਕੀ ਧੋਤੀ ਸੀ, ਹੁਣ ਡੀਜ਼ਲ ਆਇਆ ਲੈ। ਇਹ ਕੱਲ੍ਹ ਵੀ ਮੈਂ ਲੀਰ ਭਿਉਂਤੀ ਸੀ, ਇਹ ਹੁਣ ਡੀਜ਼ਲ ਆਇਆ। ਇੰਨਾ ਚਿੱਕੜ ਹੋ ਗਿਆ ਮਿੱਤਰੋ। ਇਹ ਨਵੀਂ ਟੈਂਕੀ ਧੋ ਕੇ ਲਾਈ ਸੀ ਤੇ ਵਿੱਚ ਮਾੜਾ ਮੋਟਾ ਪਾਣੀ ਰਹਿ ਜਾਂਦਾ, ਹੁਣ ਡੀਜ਼ਲ ਆਇਆ ਲੈ ਇੰਨਾ ਚਿੱਕੜ ਹੋਣ ਤੋਂ ਬਾਅਦ। ਕਮਾਲ ਹੋ ਗਈ ਯਾਰ। ਪਹਿਲਾਂ ਸਲਫ ਮਾਰੀ ਸੀ, ਬਹੁਤ ਵਧੀਆ ਚੱਕੀ, ਘੜੱਪ ਦੇਣੇ ਸਟਾਰਟ ਹੋਇਆ, ਜਿਵੇਂ 2 ਦਿਨ ਦਾ ਖੜਾ ਸੀ ਠੰਡਾ। ਪਹਿਲਾਂ ਆਏ ਸੀ ਮਿੱਤਰੋ ਵੀ ਸ਼ੋ ਕੰਬਣ ਦਾ ਕਾਰਨ ਆਏ ਸੀ ਵੀ ਕਰੈਂਕ ਕਰੁੰਕ ਨਾ ਢਿੱਲੀ ਹੋਵੇ, ਵੀ ਕਰੈਂਕ ਦਾ ਕੰਮ ਹੋਣ ਵਾਲਾ ਹੋਊ। ਹੁਣ ਪਰ ਇੰਜਣ ਵੀ ਕਰਾਤਾ ਸਾਲਾ, ਹੁਣ ਵੀ ਕੰਬਦਾ। ਵੇਖੋ ਕਿੰਨਾ ਕੰਬਾ ਦੇਈ ਜਾਂਦਾ ਟਰੈਕਟਰ। ਚੱਕਰ ਹੈਗਾ 600 650 ਚੱਕਰ ਹੈਗਾ। ਇੱਥੇ ਮਾੜਾ ਜਿਹਾ ਕੋਨਾ ਘਟਦਾ ਹਜੇ ਵੀ, ਪਰ ਵਾਈਬ੍ਰੇਸ਼ਨ ਹੈਗੀ, ਸੀਟ ਸੂਟ ਹਿੱਲੀ ਜਾਂਦੀ ਹੈ। ਇਹ ਕੀ ਚੱਕਰ ਹੁੰਦਾ ਯਾਰ, ਕੀ ਕਾਰਨ ਹੁੰਦਾ ਇਹ ਜ਼ਰੂਰ ਦੱਸੋ। ਜਿਵੇਂ 56 30 ਤੂੰ ਚੋਂ ਬਲੈਂਸਰ ਸ਼ਾਫਟ ਆਉਂਦੀ, ਇਹਨਾਂ ਚ ਆਉਂਦੀ ਨਹੀਂ, ਕੰਬਦੇ ਬਹੁਤ ਆ ਯਾਰ। ਨਵੇਂ ਟਰੈਕਟਰਾਂ ਦੇ ਵੀ ਮਗਰਾੜ ਕੰਬਦੇ ਆ, ਇੱਥੋਂ ਆ ਵੀ ਕੰਬੀ ਜਾਂਦੇ ਆ ਟਾਇਰ।
ਇਹਦਾ ਨਹੀਂ ਸਮਝ ਆਈ ਯਾਰ ਕੀ ਚੱਕਰ ਪੈ ਗਿਆ, ਨਵਾਂ ਕੰਮ ਕਰਾਇਆ। ਲੈ ਵੀ ਮਿੱਤਰੋ, ਇੱਥੇ ਮਾਰੀ ਸੀ, ਕੁਛ ਨਹੀਂ ਪਤਾ ਲੱਗਦਾ ਨਾ, ਇੰਨੀ ਇੰਨੀ ਜਗ੍ਹਾ ਸਾਰੀ ਤੇ ਮਾਰਤੇ, ਉਧਰੋਂ ਛਿੱਟੇ ਇੱਥੇ ਪੈ ਗਏ, ਮਹਾਂ ਲਾ ਕੇ ਹਟਿਆ ਡੀਜ਼ਲ ਨਾਲ ਭਰਾਵੋ, ਅਜੇ ਵੀ ਆਵੇ ਦਾਣੇ ਜਿਹੇ ਰਹਿ ਗਏ। ਕੰਮ ਬਾਹਲਾ ਕੁੱਤਾ ਇਹਦਾ ਮਾਰਨ ਵਾਲਾ ਸਪਰੇਅ ਵਾਲਾ ਦਾ। ਤੇ ਆਵੇ ਇਹਦੇ ਵਿੱਚ ਉਵੇਂ ਦਾਗ ਜਿਹੇ ਹੈਗੇ ਟਚਿੰਗ ਜੀ, ਪਰ ਉੱਤੋਂ ਇੱਕ ਵਲੀ ਦੇ ਸਾਂ ਲੱਗ ਗਈ। ਤੇ ਇਹਦੇ ਵਿੱਚ ਇੱਕ ਪੱਤੀ ਜਿਹੀ ਤੇ ਮਾਰਤੀ ਆਪਣੇ, ਬਾਕੀ ਆ ਤਾਂ ਤੂੰ ਮਾਰਾਂਗੇ ਹੁਣ ਮਾੜਾ ਜਿਹਾ। ਇਹ ਨਾ ਜਿਹੜਾ ਬਲੂ ਕਲਰ ਹੈ, ਇਹ ਤੁਰਦਾ ਵਾਲਾ, ਇਹ ਤਾਂ ਨਜਾਇਜ਼ ਹੀ ਤੁਰਦਾ, ਜਿੱਥੇ ਮਾਰਿਆ ਜਾਂਦਾ ਉਹਦਾ ਘਰਾਲ ਵਗ ਜਾਂਦੀ ਹੈ। ਜਿਹੜਾ ਆਹ ਮੈਟ ਕਲਰ ਬਲੈਕ ਊਂ ਲਿਆ ਵਾ ਦੇਸੀ ਆ, ਪੱਤੀ ਮਾਰਨ ਤੇ ਦੇਸੀ ਮਾਰਾਂਗੇ, ਕਿਉਂਕਿ ਇਹ 100 ਵਾਲਾ, ਉਹ 500 ਦਾ, ਉਹ ਚੈਸੀ ਚੂਸੀ ਦੇ ਮਾਰਾਂਗੇ। ਆਵੇ ਇੱਥੇ ਬਲੂ ਮਾਰਿਆ ਤੇ ਆਹ ਘਰਾਲ ਵਗ ਗਈ। ਇਹ ਮਾਰਨਾ ਔਖਾ ਹੈ, ਇੱਕ ਆਸੇ ਪਾਸੇ ਬਾਹਲਾ ਲਵੇੜ ਦਿੰਦਾ ਯਾਰ। ਕੇਰਾਂ ਤਾਂ ਹੁਣ ਉਹ ਬੰਦਾ ਵਿਹਲਾ ਆਪਣਾ ਪੈਂਚਰਾਂ ਵਾਲਾ, ਉਹਦੇ ਕੋਲੇ ਰਿਮ ਰੰਗ ਕਰਾਉਣਾ ਪਹਿਲਾਂ ਤਾਂ, ਸਵੇਰੇ ਆਲੂ ਪੱਟਣੇ ਆ ਯਾਰ। ਤੇ ਬਾਕੀ ਫੇਰ ਤੁਹਾਨੂੰ ਮਾੜਾ ਜਿਹਾ ਮੂੰਹ ਸਿਰ ਬਣਾ ਕੇ ਵੀਡੀਓ ਬਣਾ ਕੇ ਦੱਸਾਂਗੇ। ਆਹ ਰੰਗ ਕਰਨੇ ਆਪਾਂ, ਇਹ ਆਪਣੇ ਜਿਹੜੇ 18 ਵਾਲੇ ਟਾਇਰ ਆ, ਉਦੋਂ ਆਪਾਂ 18 4 30 ਵਾਲੇ ਰਿਮ ਜਿਹੜੇ ਨਾਲ ਇਹਦੇ 16 9 30 ਵਾਲੇ ਹੁੰਦੇ ਆ ਜਿਹੜੇ ਹਨਾ, ਉਹ ਰਿਮ ਪਾ ਬੈਠੇ ਸੀ, ਆਪਦੇ ਰਿਮ ਵਿੱਚ ਦੇ ਬੈਠੇ। ਫੇਰ ਦੁਬਾਰਾ ਇਹ ਰਿਮ ਆਪਾਂ ਲਏ, ਇਹ 15,000 ਦੇ ਮਿਲੇ ਆਪਾਂ ਨੂੰ। ਹੁਣ ਇਹ ਰਿਮ ਰੰਗ ਕਰਨੇ ਆਪਾਂ, ਠੀਕ ਹੈ ਜੀ। ਤੇ ਬਾਕੀ ਚਲੋ ਮਾੜਾ ਮੋਟਾ ਐਂ ਚੱਲ ਜੂ ਜੁਗਾੜ। ਸੈਲਫ ਹੁਣ ਪਹਿਲਾਂ ਮਾਰੀ ਸੀ, ਬਹੁਤ ਸੋਹਣੀ ਸੈਲਫ ਚੱਕੀ ਐਵੇਂ ਆਖੀਏ। ਕੜਾਪਾ ਦੇਣੇ ਸਟਾਰਟ ਹੋਇਆ ਟਰੈਕਟਰ, ਤੇ ਇੰਨੀ ਰੇਸ ਤੇ ਕੰਮ ਦਾ ਟਰੈਕਟਰ ਹਜੇ ਵੀ। ਮਗਰੋਂ 16 ਦੇ ਟਾਇਰ ਹੋਣ ਕਰਕੇ ਨੀਵਾਂ ਜਿਹਾ ਹੋ ਗਿਆ ਟਰੈਕਟਰ ਯਾਰ। ਲੈ ਵੀ ਵੀਰੋ, ਲੌਸਮੈਂਟ ਓਨਲੀ ਜੀ, ਰਸਤਾ ਬੰਦ ਆ। ਤੇ ਵੇਖਣ ਆਏ ਸੀ ਮੀਂਹ ਬਈ, ਲੇਬਰ ਕਹਿੰਦੀ ਦੱਸੋ। ਇੱਕ ਥੋੜ੍ਹੀਆਂ ਜਿਹੀਆਂ ਵੱਲਾਂ ਮਗਰੋਂ ਸੁੱਕੀਆਂ, ਉਹਦੇ ਕਰਕੇ ਆਪਾਂ ਲੇਟ ਕਰਿਆ ਕੰਮ, ਕੁਛ ਲੇਬਰ ਵੀ ਨਹੀਂ ਮਿਲੀ ਪਹਿਲਾਂ। ਤੇ ਪਰ ਹੁਣ ਆ ਜਿਹੜੇ ਮੌਸਮ ਕੱਚਾ ਅੱਜ ਦੀ ਰਾਤ ਤੱਕ ਦੱਸ ਰਹੇ ਆ, ਤਾਂ ਕਿਣਮਿਣ ਕਾਫੀ ਹੋ ਗਈ। ਜੇ ਦੇਖੀਏ ਵੱਟਾਂ ਤੇ ਤਾਂ ਆਪਾਂ ਬਈ ਹੱਥ ਲਿਬੜਦੇ ਆ। ਬਾਕੀ ਆ ਜਿਵੇਂ ਖਾਲੀਆਂ ਚ ਆ ਜਿਹੜੀਆਂ ਆ ਚੌੜੀਆਂ ਖਾਲੀਆਂ, ਇਹ ਇੱਥੇ ਤਾਂ ਨਹੀਂ ਇੰਨਾ ਪਤਾ ਲੱਗਦਾ, ਇੱਥੇ ਤਾਂ ਆਵੇ ਚਰਗਲ ਪਿਆ। ਫੇਰ ਇੱਕ ਮਿੱਟੀ ਆਪਣੀ ਚੀਕਣੀ ਆ, ਤੇ ਜੇ ਕਿਤੇ ਉਹੀ ਆਈ ਗਏ ਉਹਦਾ ਫਾਇਦਾ ਨਹੀਂ। ਸਾਲਾ ਮੇਰਾ ਨਿੱਕਾ ਹੀ ਨਿਕਲੀ ਆਲੂ ਦਾ, ਜਦੋਂ ਮੈਂ ਪੱਟਦਾ ਮੈਨੂੰ ਤਾਂ ਮਰੇ ਜਿਹੇ ਪੱਥੇ ਲੱਗਦੇ ਹੁੰਦੇ।
ਤੇ ਇੱਕ ਹੋਰ ਨੁਕਸ ਆ ਬਾਬਿਓ ਵੀ ਜੇ ਮਿੱਟੀ ਆਈ ਗਈ ਤਾਂ ਤਾਂ ਵੀ ਕੰਮ ਖੰਡ ਮੈਂ ਹੁਣ ਹੋਰ ਖੜਾਂਗੇ। ਤੇ ਇੱਕ ਤੁਸੀਂ ਦੇਖੋ ਵੀ ਆਲੂ ਫੁੱਟਿਆ ਆ ਯਾਰ, ਆਲੂ ਫੁੱਟਣ ਦਾ ਕਾਰਨ ਵੱਟ ਚੰਗੀ ਤਰ੍ਹਾਂ ਨਹੀਂ ਹੋਣ ਕਰਕੇ। ਵੈਸੇ 26 ਇੰਚੀ ਦੇ ਹਿਸਾਬ ਤੇ ਚੰਗੀ ਹੈ, ਪਰ ਆਹ ਦੇਖੋ ਹੁਣ ਧੁੱਪ ਲੱਗੀ ਜਾਂਦੀ, ਇਹਨੂੰ ਆਲੂ ਫੁੱਟਣਾ ਹੀ ਹੈ। ਮਿੱਟੀ ਵੇਖੋ ਲੈ ਇੰਨੀ ਕੀ ਪਈ ਉੱਪਰ। ਵੱਟ ਵਾਲੀ ਮਸ਼ੀਨ ਬਹੁਤ ਚੰਗੀ ਚਾਹੀਦੀ ਹੈ ਬਾਈ, ਤੇ ਵਾਹਣ ਬਹੁਤ ਚੰਗਾ ਬਣਿਆ ਹੋਣਾ ਚਾਹੀਦਾ। ਇਹ ਤਜਰਬਾ ਇੱਕ ਤਾਂ। ਐ ਆਲੂ ਜਿਹੜਾ ਬਣੇ ਆਲੂ ਥੱਲੇ ਥੱਲੇ ਫੁੱਟ ਬਹੁਤ ਆਇਆ, ਇਹ ਨੁਕਸਾਨ ਕਰੂਗਾ ਰੇਟ 'ਚ ਵੀ ਆਵੇ।
ਪਰ ਆਲੂ
ਆਹ ਊਂ ਤਾਂ ਮੱਚੀ ਆ ਚੱਲ, ਤੇ ਪਰ ਨਵੇਂ ਆਲੂ ਵੀ ਬਹੁਤ ਫੁੱਟੇ ਆ, ਜਿਹੜੇ ਬਾਹਰ ਨੰਗੇ ਆਲੂ ਪਏ ਨਾ, ਜਿਵੇਂ ਆਹ ਦੇਖੋ ਤੁਸੀਂ ਆਹ ਟਾਈਪ ਲੈ ਆਹ ਵੇ ਆਹ ਆਲੂ ਫੁੱਟਿਆ, ਇਹ ਹੁਣ ਨੰਗਾ ਹੋ ਗਿਆ ਬਾਹਰ। ਚਲੋ ਤਜਰਬੇ ਹੀ ਕਰਾਂਗੇ ਇਹ ਤਾਂ ਮਿੱਤਰੋ। ਵਾਖਰੂ ਆਹ ਦੇਖੋ ਆਲੂ ਬਾਹਰ ਪਏ। ਇੱਕ ਬਾਬੇ ਸੂਰ ਬਈ ਬਹੁਤ ਭੰਨਾ ਤੋੜੀ ਕਰੀ ਜਾਂਦੇ ਡੇਲੀ। ਆਹ ਵੇਖੋ ਆਲੂ ਬਾਹਰ ਪਏ, ਵੱਟਾਂ ਪਾਟ ਕੇ ਆਲੂ ਬਾਹਰ ਆ ਗਏ, ਆਲੂ ਸੀ ਵੱਟ ਛੋਟੀ, ਆਲੂ ਉੱਤੇ ਹੈ। ਬਾਕੀ ਮਹਾਰਾਜ ਨੂੰ ਪਤਾ ਕੀ ਬਣਨਾ ਯਾਰ। ਲੈ ਵੀ ਮਿੱਤਰੋ ਕਹਿੰਦੇ ਇਹ 19 ਚ ਆਪਾਂ ਟਾਇਰ ਪਾਏ ਸੀ, ਇੱਕ ਇਹਦੇ ਨਾਲ ਮੇਲਾ ਲਾਇਆ ਸੀ ਤੇ ਟਾਇਰ ਵੱਢੇ ਗਏ। ਮੇਲਾ ਬਾਅਦ ਚ ਲਾਉਣਾ ਕੀ ਸੀ, ਚਲੋ ਜੀ ਬਸ ਮੇਲੇ ਹੁਣ ਹਟ ਗਏ, ਧਰਨੇ ਲੱਗਣ ਲੱਗ ਗਏ, ਆਪਾਂ ਨੂੰ ਅਕਲ ਆ ਗਈ, ਆਪਾਂ ਛੱਡ ਕੇ ਖੜਾ। ਤੇ ਰੱਬ ਤੁਹਾਡਾ ਭਲਾ ਕਰੇ। ਹੁਣ ਇਹਦੇ ਵਿੱਚ ਵੀ ਆਪਾਂ ਮਾੜਾ ਮੋਟ ਮਾਰ ਦਿਆਂਗੇ ਰੰਗ, ਜਿਵੇਂ ਆਵੇ ਹੁਣ ਮੈਂ ਡਰੰਮੀ ਲਾ ਦੇਣਾ ਲਿਆ ਕੇ ਇੱਥੇ ਮੋਟਰ, ਤੇ ਇੱਥੇ ਤਾਂ ਵੀ ਫੁਹਾਰਾ ਭੂਰਾ ਮਾਰ ਦਿਆਂਗੇ। ਤੇ ਇਹ ਆਪਣੇ ਟਾਇਰ ਤਕਰੀਬਨ 2 ਉਂਗਲਾਂ ਹੀ ਰਹਿ ਗਏ, ਉਹ 2 ਉਂਗਲਾਂ ਦਾ ਵੀ ਘੱਟ, ਜਾਣੀ ਹੈਗੇ ਆ 60-70 ਪੈਸੇ ਟਾਇਰ ਤਾਂ ਹੈਗੇ ਆ ਹਜੇ। ਗੁੱਡੀਅਰ ਹੁਣ ਨਵਾਂ ਬੋਰ ਹੋਇਆ, ਹੁਣ ਨਹੀਂ ਜੀ ਕਰਦਾ ਵੀ 18 ਦੇ ਪਾਈਏ ਵੀਰੋ। ਪੂਰਾ ਸ਼ੌਂਕ ਨਾਲ ਧੋਈ ਦਾ ਨਾਲੇ ਤਾਂ ਵੀ ਜੰਗਾਲ ਬਣ ਗਈ ਰਵੈਲਾ। 21 ਚ ਕਰਾਏ ਸੀ ਰੰਗ, ਆ ਲਈ ਜਾਂਦਾ, ਹੁਣ ਫੇਰ ਮਾਰ ਦਾਂਗੇ। ਚਲ ਮੈਂ ਤਾਂ ਨਾ ਆਪਾਂ ਇੱਥੇ ਕੱਟ ਪਾ ਲੈਂਦੇ ਸੇਮਾ ਜੀ, ਆਹ ਬੱਤੇ ਤੇ ਜਿੱਥੋਂ ਵਿੰਗਾ ਆ ਹੈ
ਕੱਟ ਨਾਲ ਮਗਰਾੜ ਪਾਟ ਜੂਗਾ ਫਿਰ ਬਾਹਲਾ ਚੱਕਰ
ਲੱਗ ਗਿਆ ਥੱਲੇ ਸਰ ਕੇ।
ਲੱਗ ਗਿਆ, ਤੇਲ ਲਾ ਗਿਆ ਨੂੰ ਮਾੜਾ ਜਿਹਾ, ਸੌਖਾ ਗੇੜੇ ਆਈ ਜਾਣਗੇ ਕਿ ਲੋੜ ਹੀ ਨਹੀਂ। ਇਹ ਡਰਾਈਵਰੀ ਹੈ, ਇਹ ਹੌਲੈਂਡ ਦੀ ਡਰਾਈਵਰੀ ਮਾੜੀ ਬੰਦੇ ਤੇ ਨਹੀਂ ਕਰ ਸਕਦਾ ਕੋਈ। ਮਗਰਾੜ ਵਿੰਗੇ ਕਰਦੇ ਜਾ ਕੇ, ਪੂਰੇ ਧਿਆਨ ਨਾਲ ਚਲਾਉਣ ਵਾਲਾ ਟਰੈਕਟਰ ਆ ਸਾਲਾ ਇਹ। ਗਾਟਾ ਇਹਦੇ ਟਰਾਲੀ ਜਿਹੜੀ ਮਾੜੀ ਟਰਾਲੀ ਆ ਉਹ ਤਾਂ ਉਦੋਂ ਹੀ ਵਿੰਗੇ ਕਰ ਦਿੰਦੀ, ਕੋਈ ਟਾਇਰ ਗੁੱਡੀ ਪੱਟ ਦਿੰਦਾ ਤੇ ਕੋਈ ਮਗਰਾੜ ਵਿੰਗਾ ਕਰ ਦਿੰਦਾ। ਨਹੀਂ ਸੋਹਣਿਆ ਸੱਜਣਾ, ਇਹਨੇ ਉੱਥੇ ਹੀ ਤੁਰਿਆ ਆਉਣਾ। ਇਹ ਆਪਾਂ ਨੂੰ ਉਹ ਕਰਨਾ ਪਊਗਾ, ਕੱਟ ਪਾ ਲਈਏ ਵਧੀਆ ਰੰਗ।
ਜ਼ਿਆਦਾ ਰਾਤ ਮੜੀ ਵੱਡੀ ਚੱਕੀ ਰਾੜ।
ਆ ਲੈ।
ਜਾਂ ਨੀਵਾਂ ਪਰ ਹਾਂ ਬੱਤੇ ਨੂੰ ਹੋਰ ਬੱਤਾ ਥੱਲੇ ਦਾ ਸੀਗਾ ਸੇਮੇ, ਬੱਤਾ ਬਹੁਤ ਥੱਲੇ ਸੀ ਓਏ, ਥੱਲੇ ਲਾ ਲਾ, ਉਹਨਾਂ ਦਬਾਅ ਵਧੀਆ ਪਈ ਜਾਊਗਾ। ਇਹ ਤਾਂ ਟਾਇਰ ਹੀ ਚਿਪੀ ਜਾਂਦਾ।
ਨਹੀਂ ਨਹੀਂ, ਕਿੰਨਾ ਕੁ ਚੱਲ ਜੂਗਾ?
ਇਹ ਹੋਊਗਾ ਕਿਰਾਂ ਦਾ ਦੋਵੇਂ ਕਿਸੇ ਜਾਣਗੇ।
ਹਵਾ ਵੀ ਘਟਾਈ ਵੀ ਨਾ ਉਦੋਂ ਦੀ ਸੱਚ ਟਰਾਲੀ ਵਾਲੇ ਦਿਨ ਦੀ, ਖਿੱਚ ਮੁਕਾਬਲੇ ਵਾਲੇ ਦਿਨ ਦੀ। ਹਵਾ ਤਾਂ 10 ਹੋਊਗੀ ਇਹਦੇ 'ਚ ਜਾਂ 8 ਵੀ ਹੋ ਸਕਦੀ।
ਜੇ ਇੱਕ ਬਾਹ ਨਰਮ ਹੈ ਉਹ ਬਸ ਵੀ।
ਜੱਕ ਵਿੰਗਾ ਉਧਰੋਂ ਵੀ ਮਗਰਾੜ ਅੰਦਰ ਨੂੰ ਵੜ ਗਿਆ ਵੇ, ਇੱਥੋਂ ਆਏ ਨੂੰ ਆਏ
ਅਸਲ 'ਚ ਨਾ ਇੱਥੋਂ ਹਾਂ, ਹੁਣ ਉਹ ਦੇ ਨਾਲ ਹੁੰਦਾ ਉਹਦੇ ਨਾਲ।
ਉੱਤੋਂ ਦਾਬ ਦੇਈਏ ਮੈਂ ਤਾਂ ਨਾ।
ਜੇ ਹੋਰ ਚੱਕੇ ਜਾਵੇ ਫੇਰ ਆਊਗਾ ਥੱਲੇ।
ਉਰਲੇ ਪਾਸੇ ਨਹੀਂ ਆਉਂਦਾ।
ਥੋੜ੍ਹਾ ਜਿਹਾ
ਇੱਥੋਂ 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 ਦੇ ਦਈਏ, ਕੁਛ ਨਹੀਂ ਹੁੰਦਾ। ਕੋਈ ਨਹੀਂ, ਇਹਨੂੰ ਵੀ ਚਲਾ ਕੇ ਰਾਂ ਨਾਲ ਇਹਨੂੰ ਲਾ ਦਿੰਨੇ ਜ਼ੋਰ। ਆਵੇ ਬਹਿਣ ਲੱਗ ਗਿਆ ਥੱਲੇ ਉਹਦੇ ਤਾਂ ਟਾਇਰ ਲੈ ਹੱਥ ਨਾਲ ਹੀ ਭਾਈ ਜਾਂਦਾ ਏ।
ਪ੍ਰੈਸ਼ਰ ਤਾਂ ਪ੍ਰੈਸ਼ਰ ਹੀ ਹੈ।
ਬਰਾੜ ਸਾਹਿਬ ਮੈਂ ਨਾ ਤੁਸੀਂ ਜ਼ਿਆਦੇ ਨਾ ਕਰਦੇ ਜੇ।
ਟਾਇਰ ਤੇ ਹੋਰ
ਉਹ ਦੂਜਾ ਲਾ ਲਿਆ, ਟਾਇਰ ਵੀ ਚਿੱਪ ਚੱਲਿਆ, ਜੈਕ ਦੂਜਾ ਲਾ ਲਿਆ ਹੁਣ।
ਕੁਛ ਨਹੀਂ ਹੁੰਦਾ, ਘੰਟਾ ਮਰਗਾੜ ਬਹੁਤ ਉੱਠ ਖੜਾ ਯਾਰ।
ਓਏ ਉੱਥੇ ਹੀ ਜਾ ਵੜਨਾ ਤੇਂਦਰ।
ਨਹੀਂ ਜਾਂਦਾ ਕਿ ਨਹੀਂ ਜਾਂਦਾ।
ਇੱਕ ਇਧਰੋਂ ਵੀ ਐਂ ਪਾਈ, ਇਧਰੋਂ ਵੀ ਅੰਦਰ ਨੂੰ ਹੋ ਗਿਆ ਇਹ। ਓਏ ਇਹ ਤਾਂ ਡੈਟਿੰਗ ਪੈਟਿੰਗ ਬਾਅਦ ਚ ਕਰ ਲਈ ਕਿ ਹੁਣ ਥਾਂ ਖੁੱਲਾ।
ਹਾਂ ਖੁੱਲਾ।
ਇੱਥੇ ਵੀ ਜੈਕ ਹੀ ਭਰ ਦਿੰਨੇ ਆ ਯਾਰ, ਵਧੀਆ ਰਾਂਗੇ। ਬਟ ਉਹ ਜੈਕ ਚੱਕੀ ਚੱਲ।
ਚੱਕਦੇ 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 ਹੋਰ।
ਹਲੋ, ਹਵਾ ਭਰਦੇ ਯਾਰ।
ਟਾਇਰ 'ਚ
ਟਾਇਰ 'ਚ ਹਵਾ ਕਿੱਥੇ। ਮੈਂ ਨਾ ਹੁਣ ਜੈਕ ਦੂਜਾ ਲਾ ਲਗੇ ਨਾਲ ਹੀ।
ਉਹੀ ਚੱਕਿਆ ਜਾਊਗਾ ਟਾਇਰ ਚ ਹਵਾ ਭਰਦੇ ਇਧਰੋਂ।
ਜੈਕ ਨਹੀਂ ਚੱਲ
ਹਜੇ ਤਾਂ ਬਹੁਤ ਆ, ਤਿੰਨ ਉਂਗਲਾਂ ਪਿਆ ਉਹ ਰਾੜ ਆਉਣ ਵਾਲੀ ਬਾਹਰ।
ਚੱਕੀ ਚੱਲ ਤੂੰ ਚੱਕਦੇ ਚੱਕਦੇ ਕੁਛ ਨਹੀਂ ਹੁੰਦਾ। ਜਿੰਨਾ ਆਹ ਥੱਲੇ ਨੂੰ ਦਬਿਆ ਹੋਊਗਾ, ਉਦੋਂ ਵੱਧ ਚੱਕ ਦੇ, ਬਾਅਦ ਆਪੇ ਉੱਥੇ ਜਾ ਕੇ ਥੱਲੇ ਖੜ ਜੂ।
ਆ ਵਾਧਾ ਘੱਟ ਆਈਆਂ, ਚਾਰ ਉਂਗਲਾਂ ਚੱਕ ਦੇ ਯਾਰ, ਆਪੇ ਫਿਰ ਉੱਥੇ ਜੇ ਆ ਜੇ।
ਹਵਾ ਭਰਨ ਵਾਲੀ ਹਵਾ ਬੜੀ।
ਟਾਇਰ ਵੜੀ ਜਾਂਦਾ ਨਾ ਥੱਲੇ, ਗੁੱਡੀ ਥੱਲੇ ਵੜ ਗਈ।
ਆ ਵੀ ਕਲਰ ਤਾਂ ਚੱਕਣਾ ਜੀ।
ਹਾਂ ਇਧਰੋਂ ਵੀ ਚੱਕਣ ਵਾਲੀ ਕਲਰ ਦਾ। ਅੱਛਾ ਉਧਰ ਜਾ ਖੜਾ ਕਰੇਗਾ ਤੂੰ ਅੱਜ ਕੋ। ਮੈਂ ਨਾ ਸਹੀ ਹੈ। ਹਾਂ ਇਹਨੇ ਅੱਗੇ ਉਧਰ ਪੂਰੀਆਂ ਕਾਲਰਾਂ ਕੂਲਰਾਂ ਸਹੀ ਕਰਤੀਆਂ ਨੇ, ਮਾਰ ਆਇਆ ਦਾ ਇਹ।
ਆਏ ਸਾਡਾ ਬਹੁਤ ਨਹੀਂ ਹੋਰ ਕਰ।
ਉਹ ਕਿੱਧਰ ਨੂੰ ਆ ਗਿਆ ਓਏ, ਅੰਦਰ ਨੂੰ ਆਈ ਜਾਂਦਾ ਮਗਰਾੜ।
ਅੰਦਰ ਤਾਂ ਨੂੰ ਆਈ ਜਾਂਦਾ ਸਿੱਧਾ ਗਰਮ ਜੋ ਥੱਲੇ ਕਰਾਂਗੇ
ਮੈਂ ਨਾ ਇੱਥੇ ਹੁਣ ਸੱਟ ਲਾ ਦਈਏ ਘਰ ਨਾ, ਹੋਰ ਕੀ ਰੰਗ ਲੈ ਜੂ ਮਾੜਾ ਜਿਹਾ ਹਨਾ। ਚੱਕਿਆ ਤਾਂ ਹੈ, ਜੇ ਇਹਨੂੰ ਖੋਲ ਕੇ ਵੇਖ ਲਈਏ ਤਾਂ ਉੱਥੇ ਨਾ ਜਾ ਵੜੇ।
ਤੇ ਫੇਰ ਕੱਸ ਲਾਂਗੇ, ਆਪਣਾ ਕਿਹੜਾ ਪੈਸਾ
ਆਹੋ ਫਿਰ ਹਾਂ ਸਹੀ ਗੱਲ ਆ, ਸੱਟ ਮਾਰਨਾ ਤਾਂ ਪਹਿਲਾਂ ਉੱਥੇ ਖੋਲ ਹੀ ਲੈ।
ਹੋਰ ਚੱਕ ਦੇਣਾ, ਵੇਖੀ ਜਾਊ।
ਚੱਕ ਹੀ ਲੈਣ ਸਾਰ ਕੇ।
ਨਹੀਂ ਉਹ ਭਰਾਵਾ ਸਾਲੇ ਟੁੱਟ ਜੂਗਾ, ਵਿੰਗਾ ਹੋ ਗਿਆ ਮਗਰਾੜ ਵਾਲਾ ਪਤੰਦਰਾ।
ਜਾਊ ਕਿੱਧਰ?
ਨਹੀਂ ਨਹੀਂ, ਕੁਛ ਨਹੀਂ।
ਆਓ ਵੇ ਜੜ ਚੋਂ ਮਰੋੜਿਆ ਗਿਆ ਪੱਤਾ ਬਸ, ਆਓ ਵੇ ਜੜ ਚੋਂ ਟੁੱਟ ਗਿਆ।
ਤੇਰੀ ਇੱਛਾ ਹੀ, ਇਹਦੀ ਵੀ ਇੱਛਾ ਪੂਰੀ ਹੋ ਗਈ।
ਭੈਣ ਦੁਕਾਨ ਫੇਰ
ਇਹ ਵੀ ਕੱਟ ਲਾਉਣ ਨੂੰ ਆਂਦਾ ਸੀ ਇਹ।
ਉਹ ਮੈਂ ਆਂਦਾ ਸੀਗਾ, ਮੈਂ ਕੱਟ ਲਾਉਣ ਨੂੰ ਆਂਦਾ ਸੀ, ਚੱਲ ਆਪੇ ਕੱਟ ਲੱਗ ਗਿਆ, ਬਸ ਸਹੀ ਹੋ ਗਿਆ ਸਿੱਧਾ।
ਬਸ ਆ ਕੱਟ ਲੱਗ ਗਿਆ, ਹੁਣ ਨਹੀਂ ਜਾਂਦਾ।
ਹੁਣ ਉਧਰੋਂ ਵੀ ਉਰੇ ਨੂੰ ਕਰਦੇ ਕੰਮ, ਮੈਂ ਤਾਂ ਇੱਥੇ ਹੀ ਰਹਿ ਜਾਣਾ ਗਰੀਬੋ ਤੋਂ ਥੋੜਾ ਨਾ ਮਾਰਨਾ ਪੈਣਾ ਹੋਵੇ ਕਿ ਹਾਂ ਹਵਾ, ਪਰ ਉਹ ਥੱਲੋਂ, ਹਾਂ ਥੱਲੇ ਨੂੰ ਤਾਂ ਲੈ ਜਾਂਗੇ
ਨਹੀਂ ਨਹੀਂ, ਆ ਜੂਗਾ, ਆ ਜੂਗਾ। ਆਹ ਤਾਂ ਥੱਲੇ ਨੂੰ ਤਾਂ ਲੈ ਜਾਂਗੇ।
ਫੇਰ ਰਵੀ ਨੂੰ ਫੜਾ ਦਾਂਗੇ, ਕਿੱਡੀ ਗੱਲ।
ਫਿਰ। ਸਹੀ ਗੱਲ ਆ, ਰਵੀ ਡਰਾਈਵਰ ਨੂੰ ਫੜਾ ਦਿਆਂਗੇ। ਦੋਵੇਂ ਵਿੰਗੇ ਕਰ ਲਿਆ ਗਰੀਬ
ਆਹ ਮੈਨੂੰ ਤਾਂ ਲੱਗੀ ਜਾਂਦਾ।
ਅੱਗੇ ਕਲਰਾਂ ਬਣਾ ਕੇ ਦਿੱਤੀਆਂ ਨੂੰ, ਕਹਿੰਦਾ ਕਲਰਾਂ ਵੀ ਗਈਆਂ, ਮੈਂ ਕਿਹਾ ਹਟ ਜਾ ਕੋਈ ਨੀ।
ਭਰਾਵਾ। ਉਹ ਹੁਣ ਕਾਰ ਆ, ਉਹ ਵੀ ਕਿਤੇ ਲਾ ਕੇ ਲਿਆਇਆ ਤੇਰਾ ਯਾਰ, ਉਹਦਾ ਵੀ ਹੁਣ ਮੈਂ ਡਿੱਗੀ ਵਾਲਾ ਚੱਕਣ ਗਿਆ ਤੇ ਉਹ ਜੋ ਦੋਵੇਂ ਉੱਤੇ ਹੁੰਦੇ ਤੇਲ ਵਾਲਾ ਤੇ ਉਹ ਥੱਲੇ ਹੋਏ ਪਏ, ਤੇ ਨਾਲ ਹੀ ਏਡਾ ਟੋਆ ਐ ਤਾਂ ਨੂੰ ਉੱਚ ਉਫਣੀ ਪਈ, ਥੱਲੋਂ ਵੀ ਲੱਗ ਗਈ, ਉਹ ਵੀ ਫਨਾਈ
ਕੌਣ ਹੈ? ਅੱਛਾ,
ਇੰਨਾ
ਇਹ ਉਹਦਾ
ਫਿਰਦਾ ਤੇ ਉਵੇਂ ਉਹਦੇ ਦਾ ਟਰੈਕਟਰ ਦਾ ਜਲੂਸ ਕੱਢੀ ਫਿਰਦੇ ਆ।
ਕੰਮ ਸੀਗਾ ਤੇ ਮੈਂ ਐਵੇਂ ਰੋਜ਼
ਪਾ ਲੈ ਮੈਂ ਨਾ ਹਜੇ ਥੋੜਾ ਜ਼ਿਆਦਾ ਨਹੀਂ ਸਹੀ ਆ,
ਉਹ ਪਰਲੇ ਪਾਸੇ ਉੱਚਾ ਕਰ
ਨਹੀਂ ਸਹੀ ਆ।
ਮਾੜਾ ਊਂ ਮਾਰੀ ਮੁੱਕੀ।
ਆਹ ਥਾਂ ਬਹਿੰਦਾ ਨੀ ਗਾ ਵੇ, ਨਹੀਂ ਤਾਂ ਇਹਨੇ ਉੱਚਾ ਹੋਣਾ ਸੀਗਾ ਇਧਰੋਂ।
ਹੁਣ ਪਰਲੇ ਤੇ ਵੀ ਭਰ ਦਈਏ ਮਾੜਾ ਜਿਹਾ। ਤੂੰ ਆਹ ਕੱਢ ਡੈਟਿੰਗ ਪੈਟਿੰਗ, ਇੱਕ ਤਾਂ ਆਹ ਕੱਢ ਦੇ।
ਉਹਨੂੰ ਕੀ ਹੋਏਗਾ? ਆ ਟਾਇਰ ਬਾਹਰ ਕੱਢ ਕੇ ਫਿਰ ਖੋਲਾਂਗੇ।
ਆ ਟਾਇਰ ਖੋਲ ਹੀ ਲੈਨੇ ਆ, ਖੜ ਜਾ। ਆ ਇਹ ਵੀ ਭਰ ਯਾਰ ਸੇਮੇ, ਆ ਵੀ ਇੱਥੋਂ ਵੀ ਅੰਦਰ ਆ ਨਾ ਤੇ ਅੰਦਰ ਆਵੇ, ਪਰ ਇਹਨੂੰ ਜਾ ਵੜੇ ਇਹ।
ਐਡਾ ਜੈਕ ਕਿੱਥੋਂ ਲਿਆਵਾਂ? ਰਾੜ ਲਿਆਊ ਰਾੜ ਤਾਂ।
ਰਾੜ ਪਾ ਲਾਂਗੇ ਵਿੱਚ।
ਇਹ ਦੋਨੇ ਜਾਣਗੇ ਮਗਰੋਂ ਆਪੇ ਉਧਰ ਨੂੰ ਹੋ ਜਾਊ।
ਉਹ ਵੀ ਉਰੇ ਨੂੰ ਆ ਗਿਆ। ਉਹ ਟੁੱਟ ਜੂ ਕੰਮੇ, ਬਸ ਕਰ, ਵਿੰਗਾ ਹੋ ਜੂਗਾ ਜਮੇ ਫੇਰ।
ਕਹਿੰਦੇ ਵੀ ਟੈਕਸ ਨੂੰ ਉਹਦੀ ਫਿਰ ਇਹਦਾ ਪੱਖਾ ਨਹੀਂ ਸੋਹਣਾਗਾ, ਤੇ ਚੱਕ ਕੇ ਤੇ 26,000 ਦੀ ਵੇਚਤੀ।
ਹਾਂ ਹਾਂ
ਤੇ ਕਲਸੀ ਨਵੀਂ ਲਿਆਏ ਤੇ ਬੋਰ ਅਸੀਂ ਨਵਾਂ ਹੀ ਲਾਏ।
ਹੂੰ
ਤੇ ਮੈਨੂੰ ਕਹਿੰਦਾ ਨਵੇਂ ਬੋਰ ਤੇ ਮੇਰੇ ਵਾਲੇ ਤੇ ਵੀ ਕਹਿੰਦਾ 2 ਫੁੱਟ ਨੀਵੀਂ ਰੱਖ, ਪਾਣੀ ਵੱਧ ਕੱਢੂਗੀ। ਤੇ ਚੱਕ ਕੇ 2 ਫੁੱਟ ਨੀਵੀਂ ਰਖਾਤੀ, ਤੇ ਪਿਛਲੇ ਸਾਲ ਜਦੋਂ ਲੈਵਲ ਚੜਿਆ ਪਾਣੀ
ਹੋ ਗਿਆ
ਮਾੜਾ ਬਾਹਰ ਨੂੰ, ਮਾੜਾ ਬਾਹਰ ਨੂੰ।
ਦਾ, ਉਹ ਨਵੀਂ ਕਲਸੀ ਤੇ ਡਬੋਤੀ।
ਜਾ। ਨਹੀਂ ਨਹੀਂ
ਨਹੀਂ ਨਹੀਂ, ਸੜੀ ਤਾਂ ਨਹੀਂ ਸੀਗੇ, ਆਪਾਂ ਪਤਾ ਲੱਗ ਗਿਆ ਡੁੱਬੀ
ਸਹੀ ਆ,
ਅੰਦਰ ਨੂੰ ਜਿਵੇਂ ਮਰਜ਼ੀ ਕਰ ਲੈ।
ਦਾ।
ਅੰਦਰ ਨੂੰ ਤਾਂ ਹੋਈ ਜਾਣਾ
ਨਹੀਂ ਅੰਦਰ
ਠੀਕ ਹੈ।
ਜਿਹੜੇ ਸੰਨ ਚ ਨਹੀਂ ਨਾ ਹੋਵੇ ਤੈਨੂੰ ਆਖਿਆ ਉੱਥੇ ਪਾਣੀ
ਤਿੰਨ ਵੀ ਜੇ ਪੱਕ ਲੱਗ ਗਿਆ ਥੱਲੇ ਰਹਿ ਗਿਆ ਉਹ।
ਹੈ। ਉਹ ਦੱਸ ਨਾ ਫਿਰ ਇੱਥੇ ਉਹ ਸਾਰੇ ਹੀ ਐਂ ਦਾ ਪਿਆ ਹੋਣਾ ਹਜੇ। ਇੱਕ ਵਾਢੇ ਚੱਲੀ ਚੱਲੀ ਬਾਈ ਬਣਿਆ ਆ, ਬਾਅਦ ਚ ਦੇਖਣਾ ਹਟ ਜਾਂਦਾ ਨਾ, ਥੱਲੋਂ ਵੀ ਚਿੱਟਾ ਕਿਹੜਾ ਦੂਜਾ ਕਾਲਾ। ਕੰਮਾਂ ਜੀ ਹੋਰੀ ਕੱਢੀ ਆਉਂਦੇ ਟੇਪਾਂ ਦੇ ਕੜਕਲ ਪ੍ਰੀਤ ਲਾ ਦੀ ਨਜ਼ਰ।
ਕਰ ਚੱਲ ਬਰੀ ਦਾ
ਇਹ ਤੇ ਵੀ ਮਾਰਿਆ, ਬਹੁਤ ਸੋਹਣਾ ਵੱਜਿਆ ਹਜੇ। ਇਹ ਟਰਾਇਲ ਹੀ ਲਾਇਆ, ਲਗਾਤਾਰ ਹੀ ਤੁਰਿਆ ਚੱਲ ਆਇਆ ਪੂਰਾ ਯਾਰ। ਕੰਮ ਤਾਂ ਤੈਨੂੰ ਹਰੇਕ ਹੀ ਆਉਂਦਾ ਹੈ, ਚੰਗਾ ਮਾੜਾ ਸਾਰਾ ਹੀ
ਆਹ ਬਾਅਦ ਚੋਂ ਜਿੱਥੇ ਰਹਿ ਜਾਂਦਾ ਨਾ, ਬਾਅਦ ਚ ਉੱਥੇ ਦੂਰੀ ਯਾਰ ਮਾਰਨਾ ਪੈਂਦਾ।
ਲਗਾਤਾਰ ਹੀ ਚੱਲਣ ਦੇ। ਸਹੀ ਗੱਲ ਹੈ। ਸਹਿਯੋਗ ਹੀ ਬਹੁਤ ਮਿੱਤਰਾਂ ਦਾ ਹੈਗਾ ਅੱਜ ਤਾਈਂ, ਤਹਿ ਦਿਲ ਤੋਂ ਧੰਨਵਾਦ ਕਰਾਂਗੇ ਤੇ ਇੰਦਰ ਦਾ, ਬੱਬੂ ਦਾ, ਸੇਮੇ ਦਾ, ਨਾਲ ਪ੍ਰੀਤੇ ਦਾ ਵੀ ਕਰਾਂਗੇ।
ਇਹ ਤਾਂ ਕਿੱਧਰ ਗਿਆ?
ਪ੍ਰੀਤਾ ਵੀ ਉਹ ਬੈਠਾ। ਉਹ ਪ੍ਰੀਤੇ ਉੱਠ ਖੜ, ਆ ਜਾ ਯਾਰ, ਕੋਈ ਕਰਾ ਦੇ ਹੈਲਪ ਯਾਰ। ਲੈ ਵੀ ਮਿੱਤਰੋ, ਅੰਦਰੋਂ ਮਗਰਾੜ ਮਰੂੜ ਕਰ ਦਨੇ ਆਪਾਂ ਓਕੇ। ਪ੍ਰੀਤਮ ਪਿਆਰੇ ਜਦੋਂ ਸਾਥ ਹੋ ਗਿਆ ਅੱਜ ਤਾਂ ਠੀਕ ਹੈ ਯਾਰ। ਆਹ ਵੀ ਚਿੱਬ ਕੱਢਤਾ ਮਿੱਤਰੋ, ਜਮਾਂ ਓਕੇ ਕਰਤਾ, ਪਰ ਇੰਡੀਕੇਟਰ ਟੁੱਟ ਗਿਆ। ਚਾ ਕੋਈ ਨਹੀਂ,
ਔਰ ਇਹਨਾਂ ਥਾਂ ਤੇ ਮਾਰਦੇ ਜਾਂਦੇ ਆ ਠੀਕ ਹੈ ਨਾ ਖਾਣੇ ਦੇ।
ਉੱਥੇ ਮਾਰ ਹਲਕਾ ਜਿਹਾ ਬਸ, ਐਂ ਹੌਲੀ ਚੱਲਿਆ ਕਰ, ਭੱਜਾ ਆਇਆ ਨਾ ਕਰ ਐਂ। ਇਹ ਬੁਰਸ਼ ਨਹੀਂ ਗਾ।
ਆਪਾਂ ਵਿੱਚ ਕਿੱਥੋਂ ਪੇਂਟਰ ਸਿੱਖੇ, ਪੇਂਟਿੰਗ ਸਿੱਖੀ ਆਪਾਂ।
ਮੈਂ ਮਹਿੰਦਰ ਕੋਲੋਂ,
ਕਿਹੜਾ ਮਹਿੰਦਰ?
ਮਹਿੰਦਰ ਹੀਰੇ ਵਾਲਿਆਂ ਦੇ ਲੱਗਿਆ ਹੁੰਦਾ ਸੀਗਾ।
ਅੱਛਾ ਸੱਚੀ?
ਹਾਂ, ਹੀਰਾ ਏਜੰਸੀ ਚ ਹੁੰਦਾ ਸੀਗਾ, ਮਰੂਤੀ ਸੁਜ਼ੂਕੀ ਵਾਲਿਆਂ ਦੇ।
ਅੱਛਾ
ਉਹਨਾਂ ਕੋਲੇ ਜਾ ਕੇ ਉਹਨੇ ਆਪਦੀ ਦੁਕਾਨ ਕਰ ਲਈ, ਉਹਦੇ ਕੋਲੇ ਬਹਿ ਜਾਂਦੇ ਸੀਗੇ, ਕਈ ਵਾਰੀ ਵਿਹਲੇ ਹੁੰਦੇ ਸੀ ਜਦੋਂ
ਅੱਛਾ, ਉੱਥੇ ਵੇਖੀ ਜਾਂਦੇ ਆ।
ਉਹਨੂੰ ਵੇਖੀ ਜਾਂਦੇ ਸੀ।
ਠੀਕ ਹੈ ਯਾਰ।
ਬਬਲੀ ਕੋਲੇ ਵੀ ਜਦੋਂ ਗੱਡੀ ਦੀ ਸਰਵਿਸ ਕਰਾਉਂਦਾ ਰਿਹਾ ਮੈਂ, ਬਬਲੀ ਨੂੰ ਪੁੱਛੀ, ਉਹਦੇ ਕੋਲੇ ਬੈਠੇ ਰਹੀਦਾ ਸੀ, ਵੇਖੀ ਜਾਈਦਾ।
ਹਾਂ ਹੁਣ ਕੀ ਤੋਂ ਕਰਾਉਣਾ ਨਾ?
ਹੁਣ ਵੀ ਬਬਲੀ ਤੇ
ਬੌਲੀ ਨਹੀਂ ਲਿਆ ਜਾ। ਠੀਕ ਸਹੀ ਹੈ।
ਜਦੋਂ ਉਹਦੇ ਕੋਲੇ ਕੰਮ ਜ਼ਿਆਦਾ ਹੁੰਦਾ, ਲੀੜੇ ਲਾ ਕੇ ਆਪ ਲੱਗ ਜਾਈਦਾ ਸੀ ਨਾਲ।
ਕਮਾਵਾ ਪਾਸਾ ਬਾਈ। ਲੈ ਮਿੱਤਰੋ, ਅੱਧਾ ਲੀਟਰ ਲਿਆਂਦਾ ਜੀ ਆਪਾਂ 2K ਦਾ ਰਾਮਗੜੀਆਂ ਤੋਂ ਮੁਕਤਸਰੋਂ। ਉਹਨਾਂ ਕੋਲੋਂ ਹੀ ਤਕਰੀਬਨ ਜਿਹੜੇ ਰੰਗ ਰੁੰਗ ਕਰਦੇ ਆ ਸਾਡੇ ਏਰੀਏ 'ਚ ਜਾਂ ਇੱਥੇ ਨੇੜੇ ਤੇੜੇ ਕੋਟ ਤੱਕ ਬੰਦੇ ਬਹੁਤ ਲੈ ਕੇ ਜਾਂਦੇ ਰੰਗ। ਘਰ ਲਾਂ ਚੱਲਦੇ ਨਾ ਥੋੜੀਆਂ ਥੋੜੀਆਂ ਕਿਤੇ ਕਿਤੇ। ਲੈ ਵੀ ਮਿੱਤਰੋ, ਰਾਮਗੜੀਆਂ ਤੋਂ ਮੁਕਤਸਰੋਂ ਲੈ ਲਿਆ ਰੰਗ ਹੋਰ, ਤੇ 700 ਦਾ ਕੱਲ੍ਹ ਲੈ ਗਏ ਹਾਰਡ ਹੂਡ ਨਾਲ ਪਾ ਕੇ 1000 ਰੁਪਈਏ ਦਾ, ਤੇ 1000 ਨਾਲ ਦੋ ਰਿੰਮਾਂ ਤੇ ਇੱਕ ਵਾਰੀ ਵੱਜਿਆ ਤੇ ਮਗਰਾੜਾਂ ਤੇ ਵੱਜਿਆ, ਤੇ ਹੁਣ 1600 ਦਾ ਇਹ ਹੋ ਗਿਆ। 16 ਤੇ 1000 ਕੱਲ੍ਹ 2600। ਹਾਂਜੀ ਲਓ ਜੀ ਮਿੱਤਰੋ, ਮੀਂਹ ਤੋਂ ਬਾਅਦ ਅੱਜ ਰਾਤ ਦਾ ਨੁਕਸਾਨ ਸੀਗਾ, ਫੇਰ ਆਲੂ ਦਾ ਇੱਕ ਅੱਧਾ ਦਿਨ ਛੱਡ ਦਿੰਦੇ ਆ, ਫੇਰ ਟੱਕਰ ਪੈਂਦੇ ਆ ਪਤੰਦਰ। ਹੁਣ ਫੇਰ ਅੱਜ ਗੇੜਾ ਮਾਰਦੇ, ਅੱਜ ਬਹਿੰਦੇ ਆ ਉੱਥੇ ਝੁੱਗੀ 'ਚ, ਆਪਣੀ ਦੇਸੀ ਝੁੱਗੀ 'ਚ, 2 ਘੰਟੇ ਪਟਾਕੇ ਚਲਾ ਕੇ ਫੇਰ ਜਾਵਾਂਗੇ, ਗੱਲਾਂ ਗੁੱਲਾਂ ਮਾਰਦੇ ਆ ਮੰਨੂਦੀਪ ਨਾਲ, ਢਿੱਲੋਂ ਸਾਹਿਬ ਨਾਲ। ਵੀਰੋ ਅੱਜ ਤਾਂ ਪੈ ਗਈ ਧੁੰਦ ਤੇ ਹਜੇ ਸਵੇਰੇ ਪਰਸੋਂ ਪੱਟਣੇ ਆਲੂ ਇਹ ਤੇ, ਪਰ ਅੱਜ ਵੀ ਆਵੇ ਬਹੁਤ ਨੁਕਸਾਨ ਕਰਿਆ, ਵੱਟਾਂ ਵੁੱਟਾਂ ਜਿਹਾ ਢੱਕ ਕੇ ਗਿਆ ਹੁਣ ਬਾਪੂ। ਤੇ ਜਿਹੜੇ ਜਿਹੜੇ ਵੀਰਾਂ ਨੂੰ ਯਾਰ ਝਟਕੇ ਬਾਰੇ ਜਾਣਕਾਰੀ ਹੈ ਜਾਂ ਕਿਹੜਾ ਸਸਤੇ ਤੋਂ ਸਸਤਾ ਤੇ ਚੰਗੇ ਤੋਂ ਚੰਗਾ, ਉਹਦੇ ਬਾਰੇ ਸਾਨੂੰ ਦੱਸੋ ਤੇ ਜ਼ਰੂਰ ਕਮੈਂਟ ਕਰੋ, ਆਪਦਾ ਨੰਬਰ ਦਿਓ ਜੀ, ਅਸੀਂ ਤੁਹਾਡੇ ਨਾਲ ਗੱਲਬਾਤ ਕਰੀਏ। ਬਹੁਤ ਨੁਕਸਾਨ ਕਰ ਗਏ ਸੂਰ, ਤੇ ਅੱਗੇ ਮੱਕੀ ਵਾਸਤੇ ਵੀ ਲਾਉਣਾ ਹੀ ਪੈਣਾ। ਲੈ ਵੀ ਮਿੱਤਰੋ, ਪੱਟੀ ਪੁੱਟੀ ਆਪਾਂ ਭਰਤੀ ਮਿਸਤਰੀ ਕੜਕੇ ਲਵਪ੍ਰੀਤ, ਪਤਾ ਨਹੀਂ ਕੀ ਬਣੂਗਾ। ਪਹਿਲਾਂ ਤਾਂ ਉਹਦੇ ਨਾਲ ਤਾਂ ਸੂਤ ਹੀ ਨਹੀਂ ਆਇਆ ਕੰਮ, ਹੁਣ ਆਹ ਲਿਆਂਦਾ ਰੇਗ ਮਾਰੇ ਇਹਦੇ ਨਾਲ ਘਸਾ ਕੇ ਇੱਕ ਇੱਥੇ ਭਰੀ ਆ, ਉਦੋਂ ਬਾਅਦ ਉੱਤੇ ਸਿੱਧਾ ਰੰਗ ਹੀ ਮਾਰ ਦਿਆਂਗੇ। ਜਮਾਂ ਯਾਰ ਸਾਡੇ ਕੋਲੇ ਜੱਟ ਸੌਦਾ ਕੰਮ ਹੈ, ਕੋਈ ਬਾਹਲੀ ਟੈਨਸ਼ਨ ਲੈਣ ਵਾਲਾ ਕੰਮ ਹੈ ਨਹੀਂਗਾ। ਆਵੇ ਨਹੀਂ ਤਾਂ ਵਿਆਹ ਤੀ ਕਰ ਦੇਣੀ ਕੇਰਾ, ਇੱਥੇ ਵੀ ਟਚਿੰਗ ਕਰ ਦੇਣੀ, ਟਚਿੰਗ ਉੱਤੋਂ ਲੈਂਦਾ ਕੇਰਾ।
ਪਰਲੇ ਪਾਸੇ ਵਾਸਤੇ ਰੰਗ ਬਚਾ ਲਈ, ਇਹਦਾ ਸਰ ਜੂਗਾ। ਲੈ ਵੀ ਡੈਟਿੰਗ ਪੈਟਿੰਗ ਆਪਣੀ ਡੰਗ ਲਾਊ ਜਾ ਹੋ ਗਿਆ ਕੰਮ, ਆਪ ਹੀ ਪੱਟੀਆਂ ਪੁੱਟੀਆਂ ਭਰੀਆਂ ਜੀ, ਬਾਟਾ ਜਿੰਗ ਜੀ ਕਰਤੀ।
ਰਾਹ ਲੈ ਮੈਂ ਤੇ ਬਣਿਆ ਬਣਿਆ।
ਤੇ ਮਿੱਤਰੋ ਬਾਕੀ ਕੋਈ ਨਹੀਂ, ਕੋਈ ਮਾੜਾ ਮੋਟਾ ਨਿੱਕੀ ਰਹਿ ਜੂ ਤਾਂ ਕੁਛ ਨਹੀਂ ਹੁੰਦਾ, ਜਾਂ ਚੱਲ ਗਿਆ ਟਰੈਕਟਰ ਆਪੇ ਸੈੱਟ ਹੋ ਜਾਣਾ। ਇਹਦੇ ਤੇ ਹੁਣ ਲਿਆਂਦਾ ਤਾਂ ਚੈਸੀ ਵਾਸਤੇ ਹੈਗਾ ਮਾਰਨ ਨੂੰ, ਤੇ ਪਰ ਕੀ ਕਹਿੰਦੇ ਹੁੰਦੇ ਆ, ਉਹਦਾ ਹੁਣ ਟਾਈਮ ਨਹੀਂ ਲੱਗ ਰਿਹਾ। ਸਵੇਰੇ ਆਲੂ ਪੱਟਣੇ ਤੇ ਹੁਣ ਇਹਨੂੰ ਧੋਣ ਧਾਣ ਦੇ ਟਾਈਮ ਲੱਗ ਜਾਣਾ, ਇਹ ਫੇਰ ਹੀ ਮਾਰਾਂਗੇ। ਲੈ ਮਿੱਤਰੋ ਅਗਲੇ ਰੇ ਮਾਰੋ ਮਾਤਾ ਵੀ ਰੰਗ ਮਾਰਤਾ, ਚੈਸੀ ਰਹਿ ਗਈ ਇਕੱਲੀ। ਤੇ ਇੱਥੇ ਵੀ ਆਹ ਤਾਂ ਥੱਲੇ ਊਂ ਹੀ ਆ ਪਾਊਡਰ ਜਿਹਾ, ਇਹਦਾ ਇੱਥੇ ਮਾਰਨਾ ਹੀ ਆਪਾਂ, ਤਾਂ ਕਰਕੇ ਇਹਦੀ ਟੈਨਸ਼ਨ ਨਹੀਂ ਕੋਈ। ਆਹ ਕਰਤੀ ਡੈਟਿੰਗ ਪੈਟਿੰਗ, ਮੇਨ ਤਾਂ ਆਪਣਾ ਮਗਰਾੜ ਸਿੱਧਾ ਹੋ ਗਿਆ ਯਾਰ। ਹਾਂ, ਉਹ ਬਾਕੀ ਡੰਗ ਲੈ ਜੂਗਾ।